ਚੌੜੇ ਪੱਤੇ ਜੇ ਬਹੁਤ। ਇਸ ਤਰ੍ਹਾਂ ਫੋਨ ਪਾਈ ਫਿਰਦਾ ਹੈ, ਹੱਦ ਹੋ ਗਈ ਬਾਈ, ਸਾਨੂੰ ਤਾਂ ਫੋਨ ਮਿਲਿਆ ਨਹੀਂ ਤਾਂ। ਤੇ ਮਨਜੀਤ ਉਹਨਾਂ ਨੂੰ ਐ ਹੁੰਦਾ ਵੀ ਹੁਣ ਲੱਗੇ ਆ ਬਣਾਉਣ, 15 ਦਿਨ ਬਾਅਦ ਕਿਉਂ ਨਾ ਪੂਰਾ ਪਤੀਲਾ ਭਰ ਕੇ ਹੀ ਬਣਾਉਣਾ।
ਬਈ ਉਹੀ ਫਿਰ ਹੁਣ ਜਿਸ ਤਰ੍ਹਾਂ ਉਰੇ ਤੁਰਦੇ ਸਾਨੂੰ ਵੀ ਉਸ ਤਰ੍ਹਾਂ ਹੀ ਤੁਰਨਾ ਪੈਣਾ।
ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅਸੀਂ ਅੱਜ ਬੜੇ ਬੜੇ ਪੱਤਿਆਂ ਵਾਲਾ ਸਾਗ ਬਣਾਉਣ। ਪਤਾ ਨਹੀਂ ਕਿਹੜਾ ਇਹ ਬੀਜ ਹੈ, ਕਿਹੜੀ ਵੈਰਾਈਟੀ ਹੈ, ਇਹ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਜੀ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਹੁਣ ਅੱਜ ਦੇ ਬਲੌਗ ਨਾਲ, ਪਿਛਲਾ ਬਲੌਗ ਆਪਣਾ ਚੱਲ ਰਿਹਾ ਜੀ ਵੀ।
ਇਹ ਪਾਣਾ।
ਹਾਂ ਹਾਂ, ਪਾ ਲੈ। ਤੇ ਆਹ ਇੱਕ ਲੇਖੇ ਦੀ ਗੰਦਲੇ ਸਮਝ ਲੈ ਇਹਨੂੰ, ਪੱਤੇ ਦੇ ਗੱਭੇ ਗੰਦਲ ਹੋ ਗਈ, ਬਾਪ ਉੱਪਰ ਪੱਤਾ ਹੋ ਗਿਆ। ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ, ਬਾਕੀ ਜੇ ਜੀ ਬਲੌਗ ਵਧੀਆ ਲੱਗਿਆ, ਪਿਛਲਾ ਬਲੌਗ ਸ਼ਾਪਿੰਗ ਦਾ ਚੱਲ ਰਿਹਾ, ਇਹ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ ਜੀ, ਤੇ ਅੱਗੇ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਲਓ ਜੀ, ਹੁਣ ਬਣੇ ਰਹੋ ਨਾਲ, ਕਰਾਨੇ ਮਨਜੀਤ ਨਾਲ ਦੋ ਚਾਰ ਗੱਲਾਂ ਬਾਤਾਂ। ਮਾਰਨਿੰਗ ਟਾਈਮ ਹੈ ਜੀ, ਜਸਕਰਨ ਫਾਦਰ ਸਾਹਿਬ ਲੈ ਗਿਆ ਜਸਕਰਨ ਨੂੰ ਸਕੂਲ। ਅੱਜ ਜਸਕਰਨ ਦਾ ਸਕੂਲ ਹੈ ਜੀ। ਤੇ ਅੱਜ ਬਣਾਉਂਗੇ ਆਪਾਂ ਐਨ ਮੋਟੀ ਮੋਟੀ ਗੰਦਲ ਦਾ ਸਾਗ। ਜੇ ਤੁਸੀਂ ਕਹੇ ਵੀ ਉਹ ਮੋਟੀ ਮੋਟੀ, ਆਹ ਵੇਖ ਲਓ ਜੀ ਕਿੰਨੀ ਮੋਟੀ ਗੰਦਲ ਹੈ, ਮੋਟੀ ਮੋਟੀ ਗੰਦਲਾਂ ਦਾ ਸਾਗ। ਤੇ ਲਾਸਟ ਸਾਗ ਹੈ ਜੀ ਇਹ। ਬਾਕੀ ਹੁਣ ਜਿੰਨੇ ਵੀ ਬਲੌਗ ਇਹ ਬਲੌਗ ਨੂੰ ਫੁੱਲ ਵਾਚ ਕਰ ਰਹੇ, ਬਲੌਗ ਨਾਲ ਜੁੜੇ ਹੋਏ ਆ ਜੀ, ਸਾਰੇ ਜਣੇ ਕਮੈਂਟ ਕਰ ਦਿਓ ਵੀ ਆਪਣਾ ਨਾਲ ਐਡਰੈਸ ਵੀ ਪਾ ਦਿਓ ਤੇ ਤੁਹਾਨੂੰ ਕੋਰੀਅਰ ਕਰ ਦਈਏ। ਜ਼ਿਆਦਾ ਨਹੀਂ, ਇੱਕ ਇੱਕ ਡੱਬਾ ਤਾਂ ਕਰ ਦਈਏ, ਮਿੰਨੀ ਡੱਬਾ। ਮਨਜੀਤ ਬਾਈ, ਮਿੰਨੀ ਡੱਬਾ ਤਾਂ ਕਰ ਸਕਦੇ ਹਾਂ ਨਾ? ਜੇ ਇੱਧਰ ਹੈ ਤਾਂ ਪਹੁੰਚ ਕਰਿਓ ਦੁਕਾਨ ਤੱਕ, ਲੈ ਜਿਓ ਸਾਗ, ਮੈਂ ਰੱਖੂੰਗਾ ਲਿਜਾ ਕੇ 5 ਕਿਲੋ ਦਾ ਡੱਬਾ ਭਰ ਕੇ, ਤੇ ਜੀ ਜੀ ਨੇ ਲੈ ਜਾਣਾ। ਜਿਹੜੇ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ ਆਪਣੇ ਨਾਲ ਵੀਰ ਭੈਣ ਭਰਾ, ਉਹ ਜ਼ਰੂਰ ਐਡਰੈਸ ਪਾ ਦਿਓ ਤੇ ਆਪਾਂ ਸਾਗ ਪੁੱਜਦਾ ਕਰ ਦੂੰਗੇ ਜੀ। ਚਲੋ ਠੀਕ ਹੈ ਜੀ, ਹੁਣ ਬਲੌਗ ਦੇ ਨਾਲ ਜੁੜੇ ਰਹੋ। ਮਨਜੀਤ ਨਾਲ ਵੀ ਗੱਲਬਾਤ ਕਰ ਲਈਏ ਕੋਈ ਹੋਰ। ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ।
ਆ ਨਾਲੇ ਦੇਖ ਲਓ ਜੀ, ਪਹਿਲੀ ਵਾਰ ਮੇਰੀ ਉਹ ਭੈਣੋ ਚਾਕੂ ਨਾਲ ਸਾਗ ਛਿੱਲ ਹੋ ਰਿਹਾ, ਦੇਖ ਲਓ ਜੀ।
ਤੇ ਠੀਕ ਹੈ।
ਤੇ ਆਪਾਂ ਜੀ ਕੱਲ ਲਿਆਏ ਤੇ ਪਾਲਕ, ਪਾਲਕ ਲਿਆਏ ਤੇ ਦੋ ਗੁੱਛੀਆਂ, ਦੋ ਮੇਥਿਆਂ ਦੀਆਂ। ਤੇ ਬਾਕੀ ਗੱਲਬਾਤ ਇਸ ਤਰ੍ਹਾਂ, ਇੱਕੋ ਨੇ ਸਾਨੂੰ ਦੇਤੀ ਫ੍ਰੀ। ਠੀਕ ਹੈ ਜੀ, ਬਣ ਗਈ ਨਾ ਜੀ ਗੱਲ। ਤੇ ਬਾਕੀ ਜੀ ਤੁਹਾਨੂੰ ਪਤਾ
ਨਹੀਂ, ਦੁਪਹਿਰੇ ਨੂੰ ਜਾਂਦੇ ਜੇ ਦੇ ਦਿੰਦਾ ਉਹ ਫ੍ਰੀ।
ਹਾਂ, ਦੁਪਹਿਰੇ ਨੂੰ ਕਾਹਤੇ? ਉਹ ਤਾਂ ਤੁਸੀਂ ਹੋਰ ਜਾਓਗੇ ਪਿੰਡ ਦੇ, ਮੈਂ ਤਾਂ ਸ਼ਾਮ ਨੂੰ ਆਉਣਾ। ਇੱਕ ਦਿਨ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਬਾਈ ਮੈਨੂੰ ਜੇ ਸਾਗ ਬਣਾਉਣਾ ਨਾ ਇੱਕ ਦਿਨ ਪਹਿਲਾਂ ਦੱਸੇ ਕਰੋ, ਮੈਂ ਸ਼ਾਮ ਨੂੰ ਲਿਆਉਂਗਾ। ਕਿਉਂਕਿ ਸ਼ਾਮ ਨੂੰ ਜਿਹੜੇ ਤੋੜ ਕੇ ਆਪਣਾ ਪਿੰਡਾਂ 'ਚੋਂ ਤੋੜ ਕੇ ਲਿਆਉਂਦੇ, ਉਹ ਸਵੇਰੇ ਵੇਚਣ ਜਾਂਦੇ ਚੰਡੀਗੜ੍ਹ ਰੇਹੜੀਆਂ 'ਤੇ, ਵੀ ਆਪਾਂ ਉਹਨਾਂ ਤੋਂ ਲਿਆਉਂਗੇ, ਹੈ ਕਿ ਨਹੀਂ ਜੀ? ਬਣਦੀ ਨਾ ਗੱਲ?
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਹੈਗੀ ਹੈ ਜੀ ਮਾੜੀ ਕੁ ਵੀ ਮਨਜੀਤ ਨੇ ਹੁਣ ਕੱਲ੍ਹ ਕਹੇ ਨਹੀਂ ਕਰਦੇ ਆਪਾਂ ਨੇ ਬਲੌਗ ਪਾਇਆ ਬੱਕਰੇ ਦੀ ਮਾਂ, ਮਨਜੀਤ ਕਹਿ ਰਹੀ ਤੀ ਕੱਲ੍ਹ, ਕਹਿੰਦੀ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ। ਮੈਂ ਕਿਆ ਹੋ ਗਿਆ? ਕਹਿੰਦੀ ਚੱਲ ਚੱਲੀਏ ਪਰਸੋਂ, ਕਹਿੰਦੀ ਅੱਜ ਵਿਹਲੇ ਹੀ ਐ। ਚਲੋ ਇਹਨਾਂ ਮਾਰ ਲਏ ਮੇਰਾ ਦੋ ਚਾਰ ਮੂਲੇ, ਪਰ ਮੈਂ ਸੋਚਿਆ ਵੀ ਸਾਗ ਲਾਸਟ ਵਾਰ ਦਾ ਸਾਗ ਕਿੱਥੇ ਗਿਆ? ਆਪਾਂ ਨੇ ਦੇਖ ਲਓ 8 ਵਜੇ ਬਿਠਾਲਤੀ ਕਿ ਨਹੀਂ, ਚਾਕੂ ਲੈ ਕੇ ਬਿਠਾਲਤੀ 8 ਵਜੇ।
ਮੈਂ ਕਿਹਾ ਤਾਂ ਹਾਂ ਰਾਤ ਮੈਂ ਕਿਹਾ ਤਾਂ ਥੋੜਾ ਤਾਂ ਯਾਦ ਚੇਤੇ ਵੀ ਨਹੀਂ ਤਾਂ।
ਹਾਂ, ਕਿਹਾ ਮਨਜੀਤ ਨਹੀਂ ਤਾਂ, ਪਰ ਮੈਂ ਜਦੀ ਮੌਕਾ ਸਾਂਭਲੇ ਕਰਦਾ ਜੀ।
ਮੈਂ ਕਿਹਾ ਵੀ
ਉਹ ਕਾਹ ਤੋਂ ਵੀ ਬਦਲਾ ਮੈਂ ਇੰਨਾ ਕੁ ਤਾਂ ਲੈ ਲਵਾਂ ਵੀ ਸਾਗ ਤਾਂ ਖਾ ਲਈਏ, 4-5 ਹਜ਼ਾਰ ਰੁਪਈਆ ਮੇਰਾ ਲਵਾ ਤੇ।
ਬਦਲੇ ਦੇ ਕਿਆ ਗੱਲ ਜਿਹਦਾ ਜੇ
ਚੱਲ ਫਿਰ ਮੈਂ ਐਂ ਕਰੂੰਗਾ, ਅੱਜ ਤੋਂ 4-5 ਦਿਨ ਬਾਅਦ ਫੇਰ ਗੇਰ ਦੇਣਾ ਜੀ ਮੂਹਰੇ ਲਿਆਣ ਕੇ, ਐਂ ਕਰ ਦੂੰਗੇ ਬਸ।
ਗੇਰ ਦੇ। ਗੇਰ ਦੇ। ਆਪਾਂ ਨੇ ਤਾਂ ਸਬਜ਼ੀ ਬਣਾਣੀ ਹੈ, ਜੋ ਮਰਜ਼ੀ ਬਣਵਾ ਲਾ।
ਮਨਜੀਤ ਇੰਨਾ ਮੌਕਾ ਨਾ ਪਾ। ਹਾਂ, ਮਹਾ ਕਿਤੇ ਐ ਲੱਗੀ ਕਹਿਣ ਵੀ ਆਪਾਂ ਨੇ ਤਾਂ ਸਬਜ਼ੀ ਬਣਾਉਣੀ ਹੈ, ਜੇ ਨਾ ਕੁਛ ਮਿਲਿਆ ਤੈਨੂੰ ਇਹਨਾਂ ਤੋਂ, ਇਹਦਾ ਕਿਆ ਪਤਾ ਜੀ, ਇਹ ਤਾਂ ਕੁਛ ਵੀ ਕਰ ਸਕਦੀ।
ਹਾਂ,
ਆਪਾਂ ਨਹੀਂ ਤਵਾਰ ਖਾਂਦੇ ਜੀ।
ਐਨੀ ਪਾਗਲ ਨਹੀਂ ਮੈਂ ਹੈਗੀ ਵੀ ਮੈਂ ਬੰਦਿਆਂ ਨੂੰ ਵੀ ਲਿਜਾਣੇ ਨਾਲ।
ਹੁਣ ਦੇਖ ਲੈ ਉਹ ਚੱਲ ਰਹੀ ਹੈ ਵੀਡੀਓ, ਕਹਿੰਦੇ ਦੋ ਬੰਦੇ ਫੜ ਹੋਏ ਐ। ਤੁਸੀਂ ਵੀ ਦੱਸਿਓ ਜੀ ਵੀ ਤੁਸੀਂ ਵੀ ਦੇਖੀ ਹੈ ਜੀ। ਕਹਿੰਦੇ ਵੀ ਉਹ ਆਦਮਖੋਰ ਬੰਦੇ ਤੇ ਸ਼ੁਰੂ ਤੇ ਆਹ ਨਾ ਵੱਢ ਦੇਖ ਲੈ ਕਰ, ਕਹਿੰਦੇ ਵੀ ਸ਼ੁਰੂ ਤੇ ਨਾ ਉਹਨਾਂ ਨੇ ਆਪਣੇ ਨਿਆਣੇ ਵੀ ਖਾ ਲਏ। ਦੇਖ ਲੈ ਹੈ ਜਿਗਰਾ, ਦੋ ਭਾਈ ਤੇ ਉਹ। ਜੀ ਤੈਨੂੰ ਉਰੇ ਤੇ ਤੋੜ ਉੱਪਰ ਤੇ ਆ, ਉਰੇ ਤੇ ਤੋੜ ਕੱਚੀ ਗੰਦਲ
ਮੈਂ ਉਹ ਤਾਂ ਠੀਕ ਹੈ। ਆ ਦੇਖ, ਮੈਂ ਇੱਥੇ ਤੇ ਦੇਖ ਲੈਣੀ ਤਾਂ ਕੱਚੀ ਹੈ।
ਐ ਤਾਂ ਕੱਚੀ ਹੁੰਦੀ ਐ। ਆ ਪੱਤਾ ਤੋੜ ਪਹਿਲਾਂ ਇਹਦਾ, ਫੇਰ ਛਿੱਲ ਇਹਨੂੰ ਆ, ਕਿਉਂਕਿ ਜਿਹੜੀ ਮੋਟੀ ਗੰਦਲ ਹੈ ਨਾ ਜੀ, ਉਹਦਾ ਪੱਤਾ ਫੇਰ ਛਿੱਲਣਾ ਪੈਣਾ ਜੀ। ਆਲੇ ਦੁਆਲੇ ਤੇ ਬੱਕ ਜਾ ਜਿਹੜਾ ਹੁੰਦਾ ਨਾ ਉੱਪਰ ਮਾਸ ਜਾ, ਉਹ ਕੱਢਣਾ ਤਾਰਨਾ ਪੈਣਾ। ਦੇਖੋ ਇਹੋ ਜਿਹੀ ਗੰਦਲ ਹੋਵੇ ਨਾ, ਇਹਨੂੰ ਲੋੜ ਹੀ ਨਹੀਂ ਸਵਾਰਨੇ ਦੀ, ਕੁਛ ਕਰਨੇ ਦੀ, ਬਸ ਕੱਢੋ ਮਸ਼ੀਨ 'ਚ ਨੂੰ, ਚੱਕ ਦੋ ਕੰਮ। ਚਲੋ ਠੀਕ ਹੈ ਜੀ, ਹੁਣ ਦੂਜੇ ਕੈਮਰੇ ਰਾਹੀਂ ਦਿਖਾਉਂਦੇ ਤੁਹਾਨੂੰ ਵੀ ਕਿਆ ਕਿਆ ਮਟੀਰੀਅਲ ਆਪਣੇ ਕੋਲ।
ਤਾਂ ਮੈਂ
ਬਣੇ ਰਹੋ ਜੀ ਨਾਲ। ਤੇ ਸਾਗ ਨਾ ਡੱਬੇ ਦੇ ਵਿੱਚ ਪਿਆ ਵੀ ਨਾ ਮਨ ਨੂੰ ਆਕਰਸ਼ਿਤ ਕਰਦਾ ਵੀ ਮੇਰੇ ਵੱਲ ਆਓ, ਮੈਨੂੰ ਵੇਖੋ, ਹੈ ਮਨਜੀਤ ਹਨਾ। ਤੇ ਗੰਦਲ ਰਹਿ ਗਈ ਇੱਕ, ਆਹ ਦੇਖ ਲਓ ਜੀ, ਤੁਹਾਨੂੰ ਦਿਖਾਵਾਂ। ਕਰਦਾ ਨਾ ਜੀ ਆਕਰਸ਼ਿਤ ਆਪਣੇ ਕਿੰਨੇ ਖਿੱਚਦਾ ਨਾ, ਖਿੱਚਦਾ ਕੇਂਦਰ ਬਣਿਆ ਬਸ, ਕਿਉਂਕਿ ਇਹ ਸਾਗ ਹੀ ਹੋਰੇ ਵੈਰਾਈਟੀ ਹੈ ਜੀ ਕੋਈ। ਆ ਐਨ ਸਿੱਧਾ ਉੱਪਰ ਨੂੰ ਲਗਰਾਂ ਜੀਆਂ ਐ ਸਿੱਧੀਆਂ ਖੜੀਆਂ। ਉਹ ਦੇਖੋ ਜਿਹੜੇ ਹੁਣ ਗੰਦਲ ਹੈ ਤੁਹਾਨੂੰ ਦਿਖਾਣੇ, ਦਿਖਾਤਾ ਮਨਜੀਤ। ਦੇਖੋ ਉੱਪਰ ਨੂੰ ਰੁੱਖ ਜਾਏ ਸਾਗ ਦਾ, ਹਨਾ ਮਨਜੀਤ? ਹੈਗਾ ਨਾ?
ਤੂੰ ਕਿਹੜਾ ਕਹਿੰਦੇ ਇਹਨੂੰ, ਮੇਰੇ ਤਾਂ ਯਾਦ ਹੀ ਨਹੀਂ ਆ ਰਿਹਾ।
ਕਿਆ ਵੀ ਕਿਹੜਾ ਮਤਲਬ ਚੌੜੇ ਪੱਤੇ ਵਾਲਾ?
ਸਾਗ
ਇਹ ਨਾ ਹਰਿਆਈ ਹੈ ਇਹਦੇ, ਇੱਕ ਲੇਖੇ ਦੀ ਹਰਿਆਈ ਹੈ। ਜਿੱਕਣਾ ਨਾ ਇੱਕ ਮੱਖਣ ਘਾਹ ਜਿਹਾ ਆਇਆ ਤਾਂ ਬਰਸੀਨ ਦਾ, ਬਰਸੀਨ ਵਿੱਚ ਗੇਰ ਦਿੰਦੇ ਉਹਨੂੰ, ਬਹੁਤ ਸੋਹਣਾ ਸਿਲਕਾ ਸਿਲਕਾ ਜਿਹਾ ਦਿਖਦਾ ਏ ਉਹ ਨਾ।
ਹਾਂ ਬਾਈ, ਆਂਦੀ ਤਾਂ ਸਾਗ ਦੀ ਖੁਸ਼ਬੂ ਇਹਦੇ ਨਾਲ।
ਹਾਂ, ਜਣੋ ਇਹ ਕੋਈ ਬੀਜ ਅੱਗੇ ਤੇ ਅੱਗੇ ਵੈਰਾਈਟੀ ਸਿੱਧਰੀ ਵੀ ਹੈ। ਹੋਰ ਤੈਨੂੰ ਕਿਹਾ ਅਸੀਂ ਬਾਂਸ ਵੱਢ ਕੇ ਲਿਆ ਤੇ ਨਹੀਂ, ਉਹ ਐ ਵੀ ਬਰਸੀਨ ਵਿੱਚ ਗੇਰ ਦਿੰਨੇ, ਫਿਰ ਪਹਿਲੀ ਬਾੜ ਵਿੱਚ ਗੇਰੇ ਕਰਦੇ, ਕੁਸੇ ਡੋਲਾਂ ਪਰ ਗੇਰ ਲੈਂਦੇ, ਗਾਹਾਂ ਆਪਣੀ ਸਰੋਂ ਹੋ ਜਾਂਦੀ ਹੈ ਘਾਣੀ ਘੂਣੀ ਵਾਸਤੇ।
ਬਰਸੀਨ ਮਾਤੇ ਦਾ
ਤਾਂ ਕਰਕੇ ਜਿਹੜਾ ਤਾਂ ਡੋਲਾਂ ਪਰ ਹੈ ਉਹ ਨਾਲੇ ਤਾਂ ਡੋਲਾਂ ਪਰ ਤਾਂ ਗੇਰਦੇ ਤੇ ਸਾਰੇ ਸਿਆਣੇ ਵੀ ਜਿਹੜਾ ਤਾਂ ਬਰਸੀਨ ਦੇ ਵਿੱਚ ਕਿਆਰੇ 'ਚ ਗੇਰ ਤੇ ਗੈ ਲਓ ਡੰਗਰਾਂ ਵਾਸਤੇ ਪਹਿਲੀ ਵਾਰ ਛੇਤੀ ਹੋ ਜੂਗੀ, ਨਾਲੇ ਭਰਮੀ ਜੀ ਹੋ ਜੂਗੀ, ਤੇ ਉਹ ਤਾਂ ਹੋ ਜਾਣਾ ਵੱਢ, ਉਹਨੇ ਤਾਂ ਮੁੜ ਕੇ ਫੁੱਟਣਾ ਨਹੀਂ। ਤੇ ਜਿਹੜਾ ਆਹ ਉੱਪਰ ਤੇ ਤੋੜੀ ਜਾਣਾ, ਨਾਲੇ ਤਾਂ ਇਹਨੇ ਫੁੱਟੀ ਜਾਣਾ, ਨਾਲੇ ਆਪਾਂ ਨੂੰ ਸਾਗ ਖਿਲਾਈ ਜਾਣਾ ਹੈਂ। ਹੁਣ ਤੱਕ ਮਾਰਚ ਤੱਕ, ਫਰਵਰੀ ਤੱਕ, ਜਨਵਰੀ ਫਰਵਰੀ ਤੱਕ ਖਲਾਈ ਜਾਣਾ ਵੀ ਖਾਈ ਜਾਉਂਗੇ। ਨਾਲੇ ਫਿਰ ਜਿਹੜੇ ਬੂਟੇ ਹੋ ਗਏ, ਫਿਰ ਇਹ ਤੋੜੇ ਵੇ ਹੁੰਦੇ, ਬਹੁਤ ਫੈਲਰ ਜਾਂਦੇ ਆਲੇ ਦੁਆਲੇ ਨੂੰ, ਫਿਰ ਸਰ੍ਹੋਂ ਵੀ ਸੋਹਣੀ ਹੋ ਜਾਂਦੀ। ਇੱਕ ਘਾਣੀ ਦੀ ਚਾਰ ਪੰਜ ਕਿਆਰਿਆਂ ਮਤੇ ਨਾ ਡੋਲਾਂ ਪਰ ਤੇ ਇੱਕ ਘਾਣੀ 'ਚ ਦੋ ਘਾਣੀ ਹੋ ਜਾਂਦੇ।
ਸਭ ਦੇ ਸਾਗ ਖਤਮ ਹੋ ਜਾਂਦੇ, ਬਸ ਇਹ ਆਂਟੀ ਨਾਲ ਦੇ ਰਹਿ ਜਾਂਦੇ ਲਾਸਟ ਮੈਂ ਸਾਰੇ ਇੱਥੇ ਦੀ ਖਾਂਦੇ ਫਿਰ।
ਹਾਂ ਹਾਂ, ਬਾਕੀ ਬਾਈ ਇਹਨਾਂ ਨੇ ਸਲਾਹ ਬਣਾਈ ਵੀ ਤੀ, ਇਹ ਮਨਜੀਤ ਉਹਨੇ ਚੱਲਦੀਆਂ ਚਾਰੇ ਪੰਜੇ ਘਰ ਸਲਾਹ ਬਣਾ ਕੇ ਲੋਹੜੀ ਵਾਲੇ ਦਿਨ ਵੀ ਐਨ ਸੀਪ ਲਾਈ ਇਹਨਾਂ ਕਹਿੰਦੀ ਤੈਂ ਸਾਗ ਬਣਾਇਆ ਮੈਂ ਬਣਾਊ, ਬੈਕਣੀ ਫਿਰ ਹੁਣ ਗੱਲ ਬਣ ਗਈ। ਤੇ ਬਾਕੀ ਜੀ ਹੁਣ ਮਨਜੀਤ ਦਾ ਆ ਰਿਹਾ ਜੀ ਬਰਥਡੇ, ਹੈਪੀ ਵਾਲਾ ਬਰਥਡੇ ਆ ਰਿਹਾ ਜੀ, ਹੈਪੀ ਬਰਥਡੇ ਮਨਜੀਤ ਦਾ ਬਰਥਡੇ ਆ ਰਿਹਾ ਜੀ।
ਅੱਜ ਇਹ ਨਹੀਂ ਹੈਗਾ।
ਹਾਂ, ਕਿੰਨੀ ਤਰੀਕ ਦਾ ਏ?
19।
19 ਤਰੀਕ ਦਾ ਜੀ। ਆਉਣ ਵਾਲੀ 19 ਤਰੀਕ ਨੂੰ ਮਨਜੀਤ ਕੌਰ ਹਿਮਾਚਲ ਦਾ ਬਰਥਡੇ।
ਮੈਂ ਤਾਂ ਬਈ ਪਹਾੜ ਤੇ ਜਾ ਕੇ ਮਨਾਉਣਾ।
ਓ ਹੋ ਹੋ, ਹਿਮਾਚਲ, ਮਨਜੀਤ ਹਿਮਾਚਲ ਤੇ ਯਾਦ ਆਇਆ ਵੀ ਪਿਛਲੀ ਵਾਰ ਹਿਮਾਚਲ ਮਨਾਇਆ ਤਾਂ ਹਨਾ ਚਾਚੇ ਉਹਨਾਂ ਕੋਲ ਆਪਾਂ ਨੇ, ਐਤਕੀ ਵੀ ਉੱਥੇ ਚੱਲੀਏ ਹੈਂ, ਨਾਲੇ ਚਾਚੇ ਦਾ ਮਕਾਨ ਦਾ ਕੰਮ ਚੱਲਦਾ ਹਨੀ।
ਚਲੋ ਹੋਰ ਕੀ।
ਹਾਂ, ਪੈਸੇ ਇਕੱਠੇ ਕਰ ਫਿਰ ਤਿਆਰ ਕਰ ਹੈਂ।
ਹੈਪੀ ਦਾ ਹੈਪੀ ਬਰਥਡੇ, ਹੈਪੀ ਦਾ ਹੈਪੀ ਬਰਥਡੇ।
<laughs> ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਕਹਿ
ਚਲੋ ਜੀ।
ਤਾਂ ਦਿੰਨੇ ਆਪਾਂ ਖੁਸ਼ੀ ਖੁਸ਼ੀ ਬਰਥਡੇ ਮਨਾਉਂਦੇ ਵੀ ਹਾਂ, ਪਰ ਜੇ ਆਪਾਂ ਨਾ ਬਹੁਤ ਧਿਆਨ ਨਾਲ ਸੋਚੀਏ ਸਾਡੀ ਜ਼ਿੰਦਗੀ 'ਚੋਂ ਐਂ ਸੋਚ ਲਓ ਵੀ ਇੱਕ ਸਾਲ ਘੱਟ ਗਿਆ, ਅਸੀਂ ਵੱਡੇ ਹੋਈ ਜਾਂਦੇ ਹਾਂ, ਉਮਰ ਘਟੀ ਜਾਂਦੀ ਹੈ ਜੀ।
ਮੈਂ ਤਾਂ ਗਿਫਟ ਤਿਆਰ ਰੱਖਿਓ ਮੇਰਾ।
ਹੈਂ, ਸ਼ਿਫਟ ਕਿੱਥੇ ਸ਼ਿਫਟ ਕਰਨਾ ਇਹਨੂੰ ਸਾਗ ਨੂੰ?
ਗਿਫਟ ਗਿਫਟ ਗਿਫਟ।
ਦੱਸੋ ਦੱਸੋ ਮੈਨੂੰ ਹੁਣੀ। ਅੱਛਾ ਗਿਫਟ, ਉਹ ਕਿਆ ਹੁੰਦਾ?
ਮੇਰਾ ਕੋਈ ਗਿਫਟ ਤਿਆਰ ਰੱਖਿਓ।
ਤੈਨੂੰ ਗਿਫਟਾਂ ਦੀ ਕਿਆ ਲੋੜ ਹੈ? ਪਰਸੋਂ ਤਾਂ ਜੇ ਸ਼ੋਪਿੰਗ ਕਰਕੇ ਆਈ ਤੂੰ, ਸੂਟ ਵੀ ਨਹੀਂ ਦਿਖਾਏ ਤੈਂ, ਸੂਟ ਵੀ ਨਹੀਂ ਦਿਖਾਏ ਤੈਂ।
ਹੱਥ ਹੋ ਗਿਆ। ਹਾਂ, ਉਹ ਤਾਂ ਮੈਂ ਅਲੱਗ ਲਊਂਗੀ ਨਾ ਮੈਨੂੰ ਬਣਾਉਣ ਦਾ।
ਇਹ ਨਹੀਂ ਬਾਈ ਮੰਨਦੀ। ਹਾਂ ਕਿੱਤਾ ਹਾਂ ਬੰਦਰਾ ਕਦ ਤੱਕ ਮਨਾਊ ਬੱਕਰੇ ਦੀ ਮਾਂ ਖੈਰ ਹੋ ਜਾ ਫੇਰ ਤੇ।
ਦੇਖਣਾ ਬਾਈ, ਇਸ ਵਾਰੀ ਤੁਸੀਂ ਵੀ ਦੱਸਿਓ ਵੀ ਇਸ ਵਾਰੀ ਮੈਨੂੰ ਗਿਫਟ ਦਿੰਦੇ ਆ ਕਿ ਨਹੀਂ ਦਿੰਦੇ ਬਾਈ।
ਕਮੈਂਟ ਕਰਕੇ। ਹਾਂ, ਅੱਗੇ ਤਾਂ ਤੈਨੂੰ ਕਦੇ ਕੁਛ ਮਿਲਦਾ ਹੀ ਨਹੀਂ।
ਨਾ, ਬਰਥਡੇ ਪਰ ਮੈਨੂੰ ਕਦੇ ਵੀ
ਪਿਛਲੀ ਵਾਰ ਮੈਂ ਫੁੱਲ ਨਹੀਂ ਦਿਆ ਤਾਂ ਗੁਲਾਬ ਦਾ,
ਕੁਛ ਨਹੀਂ ਦਿਆ।
3-4 ਦਿਨ ਬਾਅਦ ਦਿਆ ਤਾਂ ਘਰਾਂ ਆ ਕੇ, ਆਹ ਉਰੇ ਪਿਆ ਤਾਂ ਉਹ ਵੀ ਮੈਂ ਕਿਹੜਾ ਲੈਣ ਜਾਣਾ ਤਾਂ ਜੀ ਹੁਣ ਹੈਂ, ਜੇ ਮੈਂ ਲੈ ਕੇ ਆਉਂਦਾ ਜੇ ਮੈਂ।
ਲੈ, ਮੈਂ ਤਾਂ ਬਸ ਇਸ ਵਾਰੀ ਆਪਣੀ ਮੈਂ ਤਾਂ ਇਸ ਵਾਰੀ ਆਪਣੀ ਫੈਮਿਲੀ ਨੂੰ ਕਹਿ ਤਿਆ ਵੀ ਤੁਸੀਂ ਵੀ ਦੱਸਿਓ ਵੀ ਭਾਈ ਦੇਣਾ ਚਾਹੀਦਾ ਹੈ ਕਿ ਨਹੀਂ ਦੇਣਾ ਚਾਹੀਦਾ।
ਹਾਂਜੀ ਚੱਲ ਮੈਂ ਤਾਂ ਦੇ ਦੂੰਗਾ, ਬਰਥਡੇ ਦੀਆਂ ਮੁਬਾਰਕਾਂ ਜ਼ਰੂਰ ਦਿਓ ਜੀ ਮਨਜੀਤ ਨੂੰ ਹੈਂ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਜੀ, ਮੇਰੇ ਪਤਾ ਫੁੱਲ ਵੀ ਨਹੀਂ ਮੈਂ ਕਿਤੇ ਲੈਣ ਜਾਂਦਾ, ਲੋਕਾਂ ਨਾਲ ਮਜ਼ਾਕ ਕਰਨਾ ਤਾਂ ਮੈਨੂੰ, ਆਪਾਂ ਦੇ ਤਾਂ ਘਰੇ ਹੀ ਗੁਲਾਬ ਨੇ ਫੁੱਲ ਦਿਆ ਉਹ ਤਾਂ।
ਮੈਂ ਫੁੱਲ ਨਹੀਂ ਦੇਣਾ, ਮੈਂ ਫੁੱਲ ਨਹੀਂ ਦੇਣਾ।
ਲਓ ਜੀ ਹੋ ਗਿਆ ਤਿਆਰ। ਉਧਰ ਮਨਜੀਤ ਦੇ ਕੰਮ ਅੱਜ ਜ਼ਿਆਦਾ ਏ।
ਫੁੱਲ ਕਿਆ ਲੈਣਾ ਹੈ, ਫੁੱਲ ਕਿਆ ਹੈ, ਫੁੱਲ ਤਾਂ ਸਸਤੇ ਹੈ।
ਇਹ ਮੇਥੇ ਦੀ ਗੁੱਛੀ ਰਹਿ ਗਈ ਇੱਕ ਹੋਰ।
ਉਹ ਫੇਰ ਸਬਜ਼ੀ ਸੁਬਜ਼ੀ ਬਣ ਜੂਗੀ।
ਅੱਛਾ, ਤੇ ਉਧਰ ਮਸ਼ੀਨ ਵੀ ਲੱਗੀ ਵੀ ਕੱਪੜਿਆਂ ਦਾ ਕੰਮ ਚੱਲ ਰਿਹਾ, ਮਨਜੀਤ ਦੀਆਂ ਅੱਜ ਡਿਊਟੀਆਂ ਸਖਤ ਐ। ਤੇ ਬਿੰਦਰ
ਆ ਵੀ ਮੈਨੂੰ ਅੱਜ ਤੋਂ ਹੋਣੇ ਪੈਣੇ ਤੇ ਕੱਲ੍ਹ ਨੂੰ ਫੇਰ ਉਧਰ ਭੋਗ ਤੇ ਜਾਣਾ ਹੈ ਪਿੰਡ ਵਿੱਚ।
ਸਾਡੇ ਪਿੰਡ 'ਚ ਤਾਂ ਐਤਕੀ ਐਨ ਬਾਈ ਪ੍ਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਿਆ ਵਾ ਸਾਡੇ ਪਿੰਡ ਪਰ, ਹਨਾ ਮਨਜੀਤ?
ਹੋਰ ਕੀ।
ਐਂ ਚੱਲ ਖੰਡ ਪਾਠ ਤੇ ਖੰਡ ਪਾਠ, ਚੱਲ ਵਿਆਹ ਤੇ ਵਿਆਹ, ਅੱਗੇ ਵਿਆਹ ਵੀ ਆ ਗਿਆ ਜੀ ਇੱਕ ਅੱਧਾ ਮਨਜੀਤ ਨੂੰ ਹੋਰ।
ਠੀਕ ਹੈ ਭਾਈ, ਸਭ ਦੇ ਘਰ ਖੁਸ਼ੀਆਂ ਆਵੇ।
ਹਾਂ, ਪਰਮਾਤਮਾ ਸੁੱਖ ਰੱਖੇ ਜੀ, ਐਹੀਂ ਆਪਣੇ ਜਿੰਨੇ ਨਾਲ ਬਲੌਗ ਦੇ ਨਾਲ ਜੁੜੇ ਵੇ ਸਾਰਿਆਂ ਦੇ ਪਰਿਵਾਰਾਂ ਤੇ ਪਿੰਡਾਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ।
ਬਹੁਤ ਹੈ ਸਾਗ ਹਨਾ, ਬਹੁਤ ਹੈ ਸਾਗ ਤਾਂ।
ਹਾਂ, ਸਾਗ ਬਹੁਤ ਹੈ, ਬਹੁਤ ਹੈ, ਬਸ ਬਣ ਗਿਆ ਬਸ।
ਬਾਕੀ ਬਿੰਦਰ ਚੱਲਿਆ ਜੀ ਤਿਲਕ ਹੁਣ ਦੁਕਾਨ ਤੇ। ਦੇਖ ਲਓ ਜੀ, ਟਾਈਮ 9:30 ਦਾ ਹੋ ਗਿਆ। ਮੈਂ ਚੱਲਦਾ ਜੀ ਫਿਰ, ਹੈਂ ਜੀ। ਬਾਕੀ ਇਹਦਾ ਗੱਡੀ ਦਾ ਤਾਂ ਕੁਛ ਨਹੀਂ ਬਣਿਆ, ਚੂਹਾ ਸਾਨੂੰ ਮਿਲਿਆ ਨਹੀਂ ਜੀ। ਹੈਂ, ਅਸੀਂ ਤਾਂ ਕੜੱਕੀ ਵੀ ਵਿੱਚ ਲਾ ਕੇ ਰੱਖਦੇ, ਤੁਹਾਨੂੰ ਦਿਖਾ ਵੀ ਦਿੰਦੇ ਜੀ, ਮਜ਼ਾਕ ਨਹੀਂ ਕਰਦੇ ਅਸੀਂ। ਕੜੱਕੀ ਕੱਢ ਗਏ ਫਾਦਰ ਸਾਹਿਬ, ਕੱਢ ਗਏ, ਕੜੱਕਾ ਲਾਇਆ ਪਤਾ ਜੀ। ਤੇ ਬਾਕੀ ਮੌਸਮ ਦੇਖਿਆ ਜੀ, ਆਹ ਅੱਜ ਤਾਂ ਬਹੁਤ ਕੰਮ ਦੀ ਧੁੱਪ ਚੜ੍ਹੀ ਵੀ ਹੈ ਜੀ, ਹੈਂ ਜੀ। ਤੇ ਕੱਲ੍ਹ ਦੀ ਹਵਾ ਵੀ ਬਹੁਤ ਚੱਲ ਰਹੀ ਤੀ ਕੱਲ੍ਹ। ਤੇ ਉਹ ਸਾਹਮਣੇ ਰੇਹ ਪਾ ਤਿਆ, ਹੁਣ ਵੇਖੂਗੇ ਉੱਥੇ ਕਿਆ ਬੀਜਣਾ ਜੀ, ਕਿਆ ਬੀਜਦੇ ਆ ਜੀ। ਮੇਰੇ ਹਿਸਾਬ ਨਾਲ ਤਾਂ ਮੱਕੀ ਮੁੱਕੀ ਗੇਰੂ ਲੱਗਦਾ। ਤੇ ਬੱਦਲਬਾਈ ਹੈ ਜੀ ਅੱਜ, ਬੱਦਲਬਾਈ ਜੀ ਹੋਈ ਵੀ ਆ, ਪਰ ਹੈ ਧੁੱਪ ਪੂਰਾ, ਸੂਰਜ ਪੂਰਾ ਚਮਕਿਆ ਵਾ ਐਨ। ਦੇਖਦੇ ਵੀ ਅੱਜ ਸਵੇਰੇ ਤਾਂ 9-8 ਕੁ ਵਜੇ ਤੱਕ ਐਨ ਬੱਦਲਬਾਈ ਤੀ, ਐਂ ਲੱਗਦਾ ਤਾ ਵੀ ਅੱਜ ਮੀਂਹ ਮੂੰਹ ਪਊਗਾ ਜੀ। ਉਹ ਸਾਹਮਣੇ ਦੇਖੋ ਸਰ੍ਹੋਂ ਦੇ ਫੁੱਲ। ਤਾਂ ਹੀ ਤਾਂ ਇਹ ਰੁੱਤ ਹੈ ਜਿਹੜੀ, ਇਹਨੂੰ ਬਸੰਤ ਰੁੱਤ ਨੂੰ ਆਹੀ ਤਾਂ ਬਸੰਤ ਰੁੱਤ ਤਾਂ ਹੀ ਕਹਿੰਦੇ ਜੀ। ਇਹਦੇ 'ਚ ਪੱਤਝੜ ਵੀ ਹੁੰਦਾ ਤੇ ਹੁਣ ਦਰਖਤਾਂ ਨੂੰ ਪੱਤੇ ਵੀ ਆਉਣੇ ਹਰੇ ਹਰੇ ਤੇ ਨਾਲੇ ਸਰ੍ਹੋਂ ਦੇ ਫੁੱਲ ਖਿੜਨੇ। ਤੇ ਅੱਗੇ ਸ਼ਿਵਰਾਤਰੀ ਆਉਣੀ, ਸ਼ਿਵਰਾਤਰੀ ਦੇ ਗੇੜ 'ਚ ਨਾ ਐਨ ਹੋਲੀ ਦੇ ਵਿੱਚ ਪੂਰਾ ਕਹਿਣਾ ਦੇ ਸ਼ਿਵ ਜੀ ਮਹਾਰਾਜ ਨੇ ਵੀ ਫਿਰ ਮੱਖੀ ਮੱਛਰ ਛੱਡ ਦੇਣੇ ਸਾਰੇ ਜੀਵ ਜੰਤੂ ਜਿਹੜੇ ਫੜੇ ਵੇ ਹੁਣ। ਵੈਸੇ ਤਾਂ ਚੱਲੀ ਜਾਂਦਾ ਹੁਣ ਮਿਕਸ ਜਿਹਾ। ਚਲੋ ਠੀਕ ਹੈ ਜੀ, ਬਾਅਦ ਚ ਕਰਦੇ ਗੱਲਬਾਤ, ਮਨਜੀਤ ਦੀ ਤਿਆਰੀ ਕਰਾ ਦਈਏ। ਲਓ ਜੀ, ਪਰਮਾਤਮਾ ਦੀ ਕਿਰਪਾ ਨਾਲ ਮਾਰ ਕੇ ਹਿੰਮਤ ਸਾਗ ਅਸੀਂ ਸਵਾਰ ਲਿਆ, ਲਾਈਨ 'ਚ ਲਾ ਲਿਆ ਸਮਝ ਲਓ। ਤੇ ਹੁਣ ਲੱਗੇ ਇਹਨੂੰ ਕਟਿੰਗ ਕਰਨ, ਕਟਿੰਗ ਕਰਕੇ ਪਾਉਣਾ ਪਤੀਲੇ ਦੇ ਵਿੱਚ। ਤੇ ਹਾਂ, ਐਨ ਦੇਖੋ ਜੀ, ਪਹਿਲਾਂ ਛਿੱਲਿਆ ਏ ਪਾਲਕ ਮੇਥੇ ਸਾਰੇ ਸਵਾਰ ਕੇ ਐਨ ਸਾਫ਼ ਕਰਕੇ ਫਿਰ ਇਹਨੂੰ ਧੋ ਕੇ ਸੁੱਕਣਾ ਪਾਇਆ ਤਾਂ ਥੋੜ੍ਹਾ ਜਿਹਾ ਕੁ, ਤੇ ਹੁਣ ਇਹਦਾ ਪਾਣੀ ਨਿਕਲ ਲਿਆ, ਨੱਚੜ ਗਿਆ।
ਐਂ ਵੀ ਦੱਸੋ ਵੀ ਧੋ ਕੇ ਸੁਕਾ ਵੀ ਲਿਆ।
ਤੇ ਹੁਣ ਮਸ਼ੀਨ ਅਸੀਂ ਐਨ ਮਸ਼ੀਨ ਨੂੰ ਵੀ ਤੇਲ ਤੂਲ ਲਾ ਕੇ ਗਰਾਰੀਆਂ ਨੂੰ ਦੇ ਕੇ ਪੱਠੇ ਕੁਤਰਨ ਵਾਲੀ ਮਸ਼ੀਨ ਨੂੰ ਵੀ ਅਸੀਂ ਐਨ ਰੈਡੀ ਕਰਤੇ ਜੀ। ਤੇ ਉੱਧਰ ਦੇਖੋ ਮੇਰੀ ਜਿਹੜੀ ਡਿਊਟੀ ਦੀ ਵੀ ਮਨਜੀਤ ਕਹਿੰਦੀ ਤੇਰੀ ਡਿਊਟੀ ਹੈ ਜਿਹੜੀ ਆਪਣੀ ਭਾਈ ਨਿਭਾਓ, ਕਰੋ ਸਟਾਰਟ ਡਿਊਟੀਆਂ। ਮਨਜੀਤ ਨੇ ਕੱਪੜਿਆਂ ਦੀ ਡਿਊਟੀ ਦੇਈ ਨਿਭਾ, ਤੇ ਹੁਣ ਕੰਮ ਰਹਿ ਗਿਆ ਇੱਕ, ਤੇ ਮੈਂ ਵੀ ਬਸ ਚੱਲਿਆ ਦੁਕਾਨ ਤੇ। ਬਸ ਇੱਕ ਵਾਰੀ ਮੇਰਾ ਕੰਮ ਹੈ ਬਸ ਪਤੀਲੇ ਤੱਕ ਦਾ, ਵੀ ਮੈਂ ਸਾਗ ਕਟਵਾ ਕੇ ਮਨਜੀਤ ਗਿੱਲ ਪਤੀਲੇ ਵਿੱਚ ਪੈਂਦਾ ਕਰਕੇ ਬਸ ਮੈਂ ਚਲੇ ਜਾਣਾ, ਠੀਕ ਨਹੀਂ ਜੀ? ਉੱਧਰ ਅੱਗ ਵੀ ਤੇਰੀ ਮਾੜੀ ਦੇਖੀ ਜਾਈ। ਤੇ ਹੁਣ ਮੈਨੂੰ ਲੱਗਦਾ ਮੈਨੂੰ ਹੈਲਪ ਕਰਾਉਣੀ ਪੈਣੀ ਮਨਜੀਤ, ਹਨਾ? ਮੈਂ ਮਸ਼ੀਨ ਦੱਬਾਂ, ਹਨਾ ਇੱਕ।
ਮਸ਼ੀਨ ਨਹੀਂ, ਬਾਹਰ ਰੁੱਗ ਲਾਈ ਜਾਓ ਫਟਾਫਟ।
ਅੱਛਾ ਜੀ, ਅੱਛਾ, ਰੁੱਗ ਲਾਣੀ ਜੀ, ਰੁੱਗ। ਕੱਪੜਿਆਂ ਦੀ ਸਖਤ ਡਿਊਟੀ ਹੈ, ਹਾਰਡ ਵਰਕ ਕਰਿਆ ਮਨਜੀਤ ਨੇ ਬਹੁਤ। ਤੇ ਮੈਂ ਜੀ ਲੱਕੜਾਂ ਲੈਣ ਚਲੇ ਗਿਆ ਤਾ ਜੀ ਜੰਗਲ ਵਿੱਚ, ਫਿਰ ਮੈਂ ਸੁੱਕੀਆਂ ਸੁੱਕੀਆਂ ਲੱਕੜਾਂ ਲੈ ਕੇ ਆਇਆ ਜੰਗਲ ਚੋਂ। ਹੈਂ?
ਮੈਨੂੰ ਤਾਂ ਜੰਗਲ ਦਿਖਦਾ ਹੀ ਨਹੀਂ।
ਦਿਖਣਾ ਕਿੱਥੇ ਆ ਤੈਨੂੰ ਬੀਬਾ, ਮੈਂ ਤਾਂ ਵੱਢ ਲਿਆਇਆ ਸਾਰਾ ਜੰਗਲ। ਹੈਂ?
ਸਿਆਣਿਆਂ ਦੀ ਇੱਕ ਕਹਾਵਤ ਹੈ, ਕਹਿੰਦੇ ਵੀ ਕੰਮ ਕਰਨਾ ਚਾਹੀਦਾ, ਕੰਮ ਰੱਬ ਸਭ ਨੂੰ ਕੰਮ ਦਵੇ। ਤੇ ਕਹਿੰਦੇ ਵੀ ਜਿਹੜੇ ਕੰਮ ਕਰਦੇ ਨਹੀਂ ਉਹ ਕਿਆ ਕਹਿੰਦੇ ਹੁੰਦੇ ਆ? ਕਹਿੰਦੇ ਉਹ ਪਰਮਾਤਮਾ ਨੂੰ ਕਹਿੰਦੇ ਹੁੰਦੇ, ਰੱਬਾ ਸਾਨੂੰ ਰਿਜ਼ਕ ਨਾ ਦਈਂ, ਲੱਕੜਾਂ ਨੂੰ ਜਾਣਾ ਪੈਣਾ ਹੈ ਵੀ ਉਹ ਕੰਮ ਫਲਾਣੇ ਦਾ। ਸਾਡੇ ਉਸਤਾਦ ਵੀ ਕਹਦੇ ਕਰਦੇ ਤੇ ਕਹਿੰਦੇ ਉਹ ਫਲਾਣੇ ਦਾ ਤਾਂ ਆਹ ਕੰਮ ਹੈ। ਜਿੱਕਣਾ ਜੀ ਸ਼ਾਮ ਨੂੰ ਕੰਮ ਆ ਗਿਆ, ਉਹਨਾਂ ਕਈ ਵਿੱਚ ਤੇ ਕਹਿ ਦਿੰਦੇ ਬੰਦੇ ਰਹਿਣ ਦੋ ਜੀ, ਕੱਲ੍ਹ ਨੂੰ ਕਰੂੰਗੇ। ਕਹਿੰਦਾ ਬਸ ਤੁਹਾਡਾ ਕੰਮ ਵੀ ਉਹ ਹੈ ਵੀ ਰੱਬਾ ਰਿਜ਼ਕ ਨਾ ਦਈਂ, ਲੱਕੜਾਂ ਨੂੰ ਜਾਣਾ ਪੈਣਾ। ਵੀ ਜੇ ਰਿਜ਼ਕ ਦੇ ਤਿਆ ਹੈਂ, ਫਿਰ ਉਹ ਬਣਾਉਣਾ ਪੈਣਾ, ਬਣਾਉਣ ਵਾਸਤੇ ਲੱਕੜਾਂ ਨੂੰ ਜਾਣਾ ਪੈਣਾ। ਫਿਰ ਜਿਹੜਾ ਕੰਮ ਨਹੀਂ ਕਰਦਾ ਉਹਨੂੰ ਤਾਂ ਲੱਕੜਾਂ ਲਿਆਉਣੀ ਬਹੁਤ ਦੁਰਲਭ ਹੈ। ਜੇ ਅਸੀਂ ਗਏ ਇੱਕ ਦੋ ਦਿਨ ਤੱਕ, 9-10 ਤਰੀਕ ਤੱਕ।
ਓ ਬਾਬਾ, ਹੁਣ ਤੇ ਤਾਂ ਸਾਰੋ, ਉਹ ਤਾਂ ਫੇਰ ਬਾਅਦ ਦੀਆਂ ਗੱਲਾਂ।
ਤੈਨੂੰ ਕਿਆ ਲੱਗਦਾ ਵੀ ਮੈਂ ਕਹਿ ਰਿਹਾ ਵੀ ਆਹਾ ਹੁਣ ਪਰਸੋਂ ਨੂੰ ਆਟਾ ਆਊਗਾ ਤਾਂ ਹੀ ਘੋਟੂਗੇ?
ਹਾਂ।
ਵੀ ਇਹਨੂੰ ਹੁਣ ਬਣਾ ਕੇ ਪਤੀਲੇ ਨੂੰ ਅੰਦਰ ਰੱਖ ਦੋ ਫਰਿੱਜ ਮਾ।
ਹੋਰ ਕੀ।
ਉਹ ਅੱਜ ਵਾਲਾ ਤਾਂ ਆਊਗਾ ਹੀ, ਮੱਕੀ ਦੀਆਂ ਰੋਟੀਆਂ ਵੀ ਪੱਕਣੀਆਂ, ਐਂ ਥੋੜ੍ਹੋ ਹੈ। ਹੈਂ?
ਮੱਕੀ ਦੀ ਰੋਟੀ ਤਾਂ।
ਨਾ ਨਾ, ਪੱਕਣੀਆਂ ਏ।
ਅੱਜ ਸਾਗ ਨੇ ਸਾਜਰੇ ਬਣ ਜਾਣਾ।
ਹਾਂ।
ਹਾਂ।
ਤੇ ਕੋਈ ਨਹੀਂ, ਫਿਰ ਮੈਂ ਆ ਜਾਂਦਾ 4 ਕੁ ਵਜੇ।
4 ਵਜੇ ਤੱਕ ਕਿਹੜੇ ਭੜੂਏ ਨੇ ਡਿੱਕਣਾ।
ਕਿਹੜੇ ਭੜੂਏ ਨੇ ਉਡੀਕਣਾ ਹੈ। ਤੇ ਚਲੋ ਕੋਈ ਨਹੀਂ, ਸਭ ਤੇ ਦਾ ਜੀ ਨਾ, ਜੇ ਅਸੀਂ ਸਾਗ ਦੀ ਸਲਾਹ ਵੀ ਕਰ ਲਈਏ, ਮਨਜੀਤ ਕਹਿ ਦੇਵੇ ਸਾਗ ਬਣਾਉਣਾ, ਮਨਜੀਤ ਦਾ ਸਭ ਤੋਂ ਪਹਿਲਾਂ ਸੋਚ ਵਿਚਾਰ ਕਿਆ ਹੁੰਦਾ ਹੈ ਵੀ ਲੱਕੜੀਆਂ ਤਾਂ ਹੈ ਨਹੀਂ। ਲਓ ਜੀ, ਅੱਜ ਮੈਂ ਲੱਕੜੀਆਂ ਦਾ ਪ੍ਰਬੰਧ ਪਹਿਲਾਂ ਕਰਤਿਆ ਵੀ ਹੁਣ ਮਨਜੀਤ ਕਹਿ ਨਹੀਂ ਸਕਦੀ। ਹੁਣ ਮੈਂ ਚੱਲਿਆ ਜੀ ਦੁਕਾਨ ਤੇ। ਚਲੋ ਆਪਾਂ ਮਾੜੀ ਹੈਲਪ ਕਰਾ ਦਈਏ ਜੀ ਆਪਾਂ ਗੱਲ। ਲਓ ਜੀ, ਕਟਿੰਗ ਕਰਾਤੀ ਜੀ ਆਪਾਂ ਨੇ ਸਾਰੀ, ਨਿਬੇੜਤਿਆ ਕੰਮ। ਪਰ ਹੁਣ ਗੱਲ ਕਿਆ ਹੈ ਜੀ ਜਿਹੜੀ ਮੇਨ ਹੈ, ਉਹ ਕਹਿੰਦੀ ਹੁਣ ਕੱਟ ਕਟਾ ਕੇ ਵਿੱਚ ਪਾ ਕੇ ਜਦ ਉਹ ਨਾ ਬੈਠ ਜੀ ਗਿਆ ਪਤੀਲੇ 'ਚ, ਕਹਿੰਦੀ ਸਾਗ ਮੈਨੂੰ ਘੱਟੇ ਲੱਗਦਾ। ਇਹਨਾਂ ਦਾ ਵੀ ਉਹ ਹੁੰਦਾ ਨਾ ਜੀ ਮਨ ਦੇ ਵਿੱਚ ਇਹਨਾਂ ਨੇ ਕੈਲਕੂਲੇਟ ਕਰਿਆ ਵਾ ਹੁੰਦਾ ਵੀ ਅੱਜ ਇੱਕ ਤਾਂ ਅੱਜ ਤੜਕਾ ਲਾ ਕੇ ਖਾ ਲੈਣਾ ਜੀ, ਇੱਕ ਖਾਣਾ 2 ਦਿਨ ਛੱਡ ਕੇ, ਇੱਕ ਖਾਣਾ ਫੇਰ 2 ਦਿਨ ਛੱਡ ਕੇ, ਵਿੱਚ ਫੇਰ ਭਾਈ ਆਪਣੇ ਆਂਢੀ ਗੁਆਂਢੀਆਂ ਗੈਲ ਸਾਂਝਾ ਵੀ ਕਰਨਾ ਹੁੰਦਾ ਜੀ। ਫਿਰ ਇਹਨਾਂ ਨੂੰ ਐਂ ਵੀ ਹੁੰਦਾ ਵੀ ਕਿੰਨੇ ਡੰਗ ਕੱਢ ਜਾਵੇ ਤੇ ਕਿੰਨੇ ਦਿਨ ਕੱਢ ਜਾਵੇ।
ਕਿੱਧਰ ਸਾਂਝਾ ਕਰੀਏ, ਸਭ ਨੇ ਤਾਂ ਬਣਾ ਲਿਆ।
ਤੇ ਕਹਿੰਦੀ ਵੀ ਸਾਗ ਘਟ ਗਿਆ। ਜਦ ਤੱਕ ਨਾ ਇਹਨਾਂ ਦਾ ਪਤੀਲਾ ਆਹ 10 ਕਿੱਲੋ ਵਾਲਾ ਨਕੋ ਨੱਕ ਭਰ ਕੇ ਨਾ ਬਣਾਵਾਂ ਇਹ, ਜਦ ਤੱਕ ਜੀ ਇਹਨਾਂ ਦਾ ਮਨ ਵੀ ਨਹੀਂ ਭਰਦਾ ਹੁੰਦਾ। ਇਹ ਗੱਲ ਪੱਕੀ ਹੈ। ਤੁਹਾਡੇ ਮਨਾਂ 'ਚ ਆਹ ਕਾਹਤੇ ਹੁੰਦਾ ਹੈ ਵੀ ਹੁਣ ਜੇ ਲੱਗੇ ਹੀ ਆ ਬਣਾਉਣ, ਵੀ ਤਾਂ ਕਰਕੇ ਸੋਚਦੇ ਹੁੰਦੇ ਆ ਜੀ ਤੁਸੀਂ ਤੇ ਮਨਜੀਤ ਵੀ ਹੁਣ ਜੇ ਲੱਗੇ ਬਣਾਉਣ ਇਹ ਲੰਘ ਜਾਵੇ ਹਨਾ ਜੀ 5-7 ਦਿਨ।
ਹੋਰ।
ਲੰਘਾ 15-16 ਡੰਗ ਕਹਿਣ ਦਾ ਭਾਵ ਜੀ।
ਸਬਜ਼ੀ ਮਿਲਦੀ ਹੋਈ ਨੀ ਸਾਨੂੰ ਤਾਂ।
ਨਾ, ਹੋਰ ਸਬਜ਼ੀਆਂ ਵੀ ਬਣੂਗੀਆਂ ਵਿੱਚ ਨੂੰ, ਜਿੱਕਣਾ ਅੱਜ ਤੜਕਾ ਅੱਜ ਬਣਾਉਣਾ ਜੀ, ਅੱਜ ਤੜਕਾ ਲਾ ਕੇ ਖਾ ਲੈਣਾ ਸਾਗ ਆਪਾਂ ਨੇ। ਮੈਂ ਉਹਦੀ ਗੱਲ ਕਰਦਾ ਵੀ ਜਦੀ ਕਹਿ ਦਿੰਦੀ ਆ, ਪਤਾ ਨਹੀਂ ਕਿਆ ਸੋਚਦੇ, ਕਹਿੰਦੇ ਸਾਗ ਤਾਂ ਘੱਟ ਲੱਗਦਾ, ਵੀ ਜਿੰਨਾ ਕੁ ਹੈ ਹੁਣ ਪੰਡ।
ਫਿਰ ਜਿਹੜੀ ਹੁਣ ਉਰੇ ਆਦਤ ਬਣੀ ਵੀ ਹੈ ਵੀ ਹਾਂ, ਪੰਜਾਬ 'ਚ ਵੀ ਇੱਕ ਸਾਗ ਦਾ ਪਤੀਲਾ ਭਰ ਕੇ ਬਣਾਉਣਾ ਹੀ ਬਣਾਉਣਾ ਹੈ।
ਹਾਂ, ਵੀ ਪੰਡ ਲਿਆਓ ਪੂਰੀ ਉਹ।
ਹਾਂ, ਉੱਥੇ ਅਸੀਂ ਸਿਰਫ ਐਂ ਬਣਾਉਂਦੇ ਹੁੰਦੇ ਤੇ ਵੀ ਹੁਣ ਦਾ ਸਰ ਜਾਵੇ ਬਸ ਇੱਕ ਸਵੇਰ ਦਾ।
ਇਹ ਹੁੰਦਾ ਜੀ। ਚਲੋ ਉੱਥੇ ਤਾਂ ਸਾਡੀ ਚਾਚੀ ਬਹੁਤ ਹਿੰਮਤ ਵਾਲੀ ਆ, ਜੇ ਅੱਜ ਬਣਾਇਆ ਉਹ ਤਾਂ ਪਰਸੋਂ ਨੂੰ ਵੀ ਬਣਾ ਲੂਗੀ ਕੱਟ ਵੱਢ ਕੇ ਜਦੀ, ਬਸ ਮੌਕੇ ਦਾ ਮੌਕਾ। ਵੈਸੇ ਸਾਡੀਆਂ ਮਾਤਾਵਾਂ ਤੀਆਂ ਉਹ ਕਹੇ ਕਰਦੀ ਤੀ, ਕਹਿੰਦੀ ਹੁਣ ਬਣਾਓ, ਜੇ ਤੋੜਨਾ, ਕਹਿੰਦੀ ਦੋ ਚਾਰ ਚੀਰਨੀਆਂ ਤੋੜ ਕੇ ਲਿਆਇਓ, ਚਾਰ ਪੰਜ ਚੀਰਨੀਆਂ। ਉਹ ਚੀਰਨੀ ਉਹਨੂੰ ਕਹਿੰਦੇ ਤੇ ਜੀ ਇੰਨੀ ਸਾਰੀ।
ਹਰਮਨ ਪੁੱਤ ਵੀ ਆਇਆ ਬਾਈ। ਹਰਮਨ ਯਾਰ, ਆਹ ਟੋਪੀ ਮੈਨੂੰ ਦੇ ਦੇ ਯਾਰ, ਕਿੰਨੀ ਸੋਹਣੀ ਟੋਪੀ ਤੇਰੀ ਯਾਰ, ਮੈਨੂੰ ਦੇ ਦੇ ਯਾਰ।
ਲੈ ਲਓ।
ਹੈਂ, ਦੇ ਦੇ ਯਾਰ। ਲਓ ਜੀ, ਹਰਮਨ ਆਇਆ ਸ਼ਹਿਦ ਦੇਣ, ਹਨਾ? ਹੈਂ ਹਰਮਨ, ਇਹ ਸ਼ਹਿਦ ਹੈ?
ਹਾਂਜੀ।
ਫੜ ਤਾਂ, ਇਹ ਸ਼ਹਿਦ ਹੈ?
ਹੂੰ।
ਕਿੱਥੋਂ ਲਿਆਂਦਾ ਤਾਂ ਤੁਸੀਂ ਇਹ?
ਆਹਾ। ਪਾਪਾ ਲੈ ਕੇ ਆਇਆ ਤਾ ਉੱਧਰ ਖੇਤਾਂ ਦੇ ਕੋਲ ਉਹ।
ਉੱਥੋਂ ਹੀ?
ਹੂੰ, ਉੱਥੇ ਇੱਕ ਜਾਣੇ ਨੇ ਉਹ ਰੱਖਿਆ ਹੋਇਆ।
ਅੱਛਾ ਅੱਛਾ। ਹਾਂ, ਇੱਧਰ ਨੂੰ ਆ ਜਾ, ਉਰੇ ਨੂੰ ਮੰਮਾ ਕੋਲ ਦੇਖ ਬਣ ਬੈਠ ਕੇ ਵੀ ਸਾਗ ਕਿੱਦਾਂ ਬਣਦਾ ਖੜ ਕੇ। ਹਾਂ, ਇੱਥੇ ਖੜ।
ਇੱਕ ਕੋਲ ਤਾਂ ਦੇਖਿਆ, ਹੁਣ ਦੂਈ ਕੋਲ ਵੀ ਦੇਖਾਂ।
ਹਾਂ, ਦੇਖਣਾ ਤਾਂ ਬਣਦਾ, ਬਣਦਾ ਨਾ, ਬਣਦਾ।
ਖਾਣਾ ਬਣੇ ਜਿਸ ਤਰ੍ਹਾਂ ਮਰਜ਼ੀ, ਹਨਾ ਬਈ?
ਇਹ ਵੀ ਹੈ ਗੱਲ, ਹਨਾ?
ਮੈਂ ਤਾਂ ਖਾਣੇ ਪਰ ਹੈ, ਖਾਣੇ ਤੱਕ ਮਤਲਬ।
ਹਰਮਨ, ਤੈਨੂੰ ਛੁੱਟੀ ਅੱਜ ਪੁੱਤ?
ਹਾਂਜੀ।
ਅੱਛਾ, ਕਿੰਨਵੀਂ ਕਲਾਸ ਚ ਪੜ੍ਹਦਾ ਤੂੰ ਹੁਣ?
ਛੇਵੀਂ ਚ।
ਇੱਧਰ ਨੂੰ ਮੂੰਹ ਕਰਕੇ ਬੋਲੀਦਾ ਪੁੱਤ, ਜਿਹਦੇ ਜੀ ਗੱਲ ਕਰਦੇ। ਤੂੰ ਮੈਡਮ ਮੂਹਰੇ ਵੀ ਅਹੀਂ ਪਰਾਂ ਨੂੰ ਮੂੰਹ ਕਰਕੇ ਗੱਲ ਕਰੀ ਜਾਂਦਾ।
ਨਾ।
ਹਾਂ, ਹੈ ਮਨਜੀਤ, ਐ ਨਾ ਨਾ ਕਰ ਪੁੱਤ। ਬਾਕੀ ਹੁਣ ਮੈਂ ਚੱਲਿਆ ਪੁੱਤ, ਠੀਕ ਹੈ? ਤੇਰਾ ਕਿਆ ਸੁਨੇਹਾ ਹੈ ਵੀ ਸ਼ਹਿਦ ਦੇ ਦੇਵਾਂ ਹੈ ਉੱਥੇ ਰਿਸ਼ਤੇਦਾਰੀ 'ਚ, ਹੈਂ?
ਹਾਂਜੀ।
ਬੂਥਗੜ੍ਹ ਦੇਣਾ ਜੀ। ਚੱਲ ਫਿਰ ਮੇਰਾ ਇੱਕ ਕੰਮ ਹੈ, ਮੈਂ ਤੇਰਾ ਸ਼ਹਿਦ ਸਿਰਾ ਲਾ ਦਿੰਨਾ ਤੇ ਤੈਂ ਹੁਣ ਮੰਮਾ ਕੋਲ ਗੇੜਾ ਰੱਖਣਾ, ਜੇ ਕੋਈ ਗੱਲਬਾਤ ਹੈ, ਲੱਕੜਾਂ ਲੁੱਕੜਾਂ ਦੀ ਲੋੜ ਪੈ ਗਈ, ਕੋਈ ਹੈਲਪ ਦੀ ਲੋੜ ਹੈ, ਤੈਂ ਕਰਨੀ, ਠੀਕ ਹੈ?
ਠੀਕ ਹੈ।
ਹਾਂ, ਆਹ ਕਰਨਾ ਪੈਣਾ ਬਾਈ ਤੈਨੂੰ ਕੰਮ, ਠੀਕ ਨਹੀਂ ਕਰੂੰਗੇ?
ਮੈਂ ਕਿਹਾ ਜਿੱਦਣ ਮੈਂ ਘਰਾਂ ਨਹੀਂ ਹੁੰਦਾ ਉਦਣ।
ਮੈਂ ਗੇਮ ਖੇਲਣ ਚੱਲਿਆ ਤਾ।
ਲੈ ਦੇਖ ਲਓ ਜੀ।
ਮੰਮਾ ਨੇ ਕਿਹਾ ਸ਼ਾਇਦ।
ਇਹ ਆਪਣਾ ਹਰਮਨ ਪੁੱਤ ਹੈ ਜੀ, ਪਿਛਲੇ ਬਲੌਗਾਂ 'ਚ ਵੀ ਆਂਦਾ। ਹਰਮਨ, ਟੋਪੀ ਉਹ ਦੇ ਦੇ ਆ, ਟੋਪੀ ਬਹੁਤ ਵਧੀਆ ਤੇਰੀ ਹੈਂ, ਆਰ ਕੇ ਆਹ ਮੋਹਰ ਕਿੱਡੀ ਲੱਗੀ ਵੀ ਹੈ। ਹਰਮਨ ਸਾਡਾ ਗੋਲੂ ਪੁੱਤ ਹੈ, ਗੋਲੂ ਪੁੱਤ।
ਹਰਮਨਦੀਪ ਉਹ।
ਹਰਮਨ ਪੁੱਤ, ਮੰਮਾ ਬੁਲਾਉਂਦੀ।
ਉਹ ਨੂਣ ਵਾਲਾ ਡੱਬਾ ਫੜਾਈ ਅੰਦਰ।
ਜਾਈ ਅੰਦਰ ਪੁੱਤ, ਮੈਨੂੰ ਵੜਨ ਨਹੀਂ ਦਿੰਦੀ ਹੈ ਮੰਮਾ ਤੇਰੀ, ਕਹਿੰਦੀ ਪੋਚੇ ਲਾਏ ਵੇ। ਹੂੰ।
ਹੁਣ ਤਾਂ ਸੁੱਕ ਗਿਆ।
ਅੱਛਾ।
ਹੁਣ ਕਿਹੜਾ ਗਿੱਲਾ ਪਿਆ ਉਹ।
ਇਹ ਵੀ ਗੱਲ ਹੈ।
ਮੇਰੇ ਗੱਡੀ ਖਾਂਸੀ ਹੋ ਗਈ।
ਕੋਈ ਨਹੀਂ, ਚੱਲ ਚੱਲਿਆ ਹਰਮਨ ਪੁੱਤ ਤੂੰ?
ਹਾਂਜੀ।
ਹੈਂ, ਹੁਣ ਫੇਰ ਕਦ ਆਉਂਗਾ?
ਉਹ ਜੇ ਗੱਲ ਸੁਣ ਮੇਰੀ।
ਇੱਧਰ ਸੁਣ ਬਾਈ, ਗੱਲ ਸੁਣ।
ਜੇ ਸਾਗ ਭੇਜਣਾ ਹੈ ਤਾਂ ਕਹਿ ਹਜੇ ਪਾਪਾ ਨੇ ਹੁਣ ਰੋਟੀ ਖਾਣੀ ਹੈ, ਫਿਰ ਜਾਣਾ।
10-20 ਮਿੰਟ ਤੱਕ ਜਾਣਾ ਮੈਂ, ਅੱਧੇ ਘੰਟੇ ਤੱਕ ਦਮਾ ਦਮ ਘੋਟ ਦੋ। ਤੇ ਚਲੋ ਠੀਕ ਹੈ ਜੀ, ਕਰਦੇ ਹਾਂ ਗੱਲਬਾਤ। ਹੁਣ ਲੱਗੇ ਪਾਣ ਵਿੱਚ ਨਮਕ, ਲੂਣ। ਨੂਣ ਹੁੰਦਾ ਕਿ ਲੂਣ ਹੁੰਦਾ? ਲੂਣ ਹੁੰਦਾ। ਮਾੜਾ ਜਿਹਾ ਕਹੋ ਮੈਂ ਟੋਟਰੂ ਘੁਮਾ ਇੱਕ ਵਾਰੀ ਫੇਰ। ਹਾਂ।
ਚਲ ਇੰਨਾ ਹੈਗਾ ਕਿ ਅੱਜ ਇਹਦਾ ਹੋ ਗਿਆ।
ਹਾਂ, ਸਾਜਰਾ ਹੋ ਗਿਆ ਕੰਮ ਕਾਰ।
ਕੱਪੜੇ ਵੀ ਤਾਂ ਹੋ ਗਏ। ਸਾਰੇ ਕੰਮ ਨਿਬੜ ਗਏ।
ਹਾਂ, ਇਹਦਾ ਮਤਲਬ ਹੁਣ ਤੂੰ ਕਰੂੰਗੀ ਰੈਸਟ। ਹੁਣ ਮੈਂ ਜੇ ਮੈਨੂੰ ਲੇਟ ਕਰਾ ਕੇ ਮੈਂ ਹੋ ਗਿਆ ਦੁਕਾਨ ਤੋਂ ਲੇਟ ਹੈ।
ਰੈਸਟ।
ਹੱਦ ਹੋ ਗਈ ਹੈ। ਟੋਟਰੂ ਇਹ ਘੁਮਾਉਣਾ ਤੈਂ ਬਸ, ਹੋਰ ਕਿਆ ਕਰਨਾ ਹੈ? ਕਿਹੜੇ ਕੰਮ ਹੈ ਹੁਣ ਤੇਰੇ?
ਮਸਾਲਾ ਛਿੱਲ ਕੇ, ਚੀਰ ਕੇ, ਉਹ ਕਰਕੇ ਫੇਰ ਇਹ 'ਚ ਪਾਣਾ ਹੈ।
ਹਾਂ।
ਫੇਰ ਸ਼ਾਮ ਦੀ ਤਿਆਰੀ ਕਰਨੀ ਇਹਦੀ ਜਦੀ।
ਤੂੰ ਮੈਨੂੰ ਤਾਂ ਦੇਖ, ਉਹ ਤਾਂ ਚੱਲ ਤੂੰ ਧੁੱਪਾਂ ਪਰ ਮੰਜੇ ਤੇ ਉੱਪਰ ਛੱਤ ਤੇ ਬੈਠ ਕੇ ਧੁੱਪਾਂ 'ਚ ਮਸਾਲਾ ਚੀਰ ਲਈ, ਮੇਰਾ ਪ੍ਰੋਗਰਾਮ ਤਾਂ ਹੋ ਗਿਆ ਸਾਰਾ ਲੇਟ।
ਇਹਦੇ ਪਰ ਮੈਂ ਹਜੇ 3-4 ਵਜੇ ਤੱਕ ਬੈਠਣਾ।
ਅੱਛਾ।
ਮਤਲਬ ਕਿ ਐਂ ਕਹਿ ਰਹੇ ਜੀ, ਇਹ ਸਾਗ ਦੁਆਲੇ ਬੈਠਣਾ ਪੈਣਾ। ਇਹ ਸਾਗ ਹੈ ਨਾ ਜਿਹੜੀ ਆਹ ਬਣਾਉਣਾ, ਇਹ ਡਿਸ਼, ਇਹ ਕੋਈ ਸੌਖੀ ਜੀ ਡਿਸ਼ ਨਹੀਂ ਜੀ ਹੈ। ਇਹਦਾ ਤਾਂ ਬਹੁਤ ਧਿਆਨ ਰੱਖਣਾ ਪੈਂਦਾ। ਹੁਣ ਇਹਨਾਂ ਨੇ ਜੀ ਉਬਲਣਾ ਵੀ ਹੈ ਸਾਗ ਨੇ, ਉੱਪਰ ਨੂੰ ਵੀ ਆਉਣਾ। ਅਤੇ ਫਿਰ ਮਨਜੀਤ ਕਹੇ ਕਰਦੀ ਹੈ ਵੀ ਸਾਂਭਣਾ ਪੈਂਦਾ ਸਾਗ, ਕਹਿੰਦੀ ਸਾਗ ਬਣਾਉਣਾ ਕੋਈ ਸੌਖਾ ਥੋੜ੍ਹਾ ਹੈ ਜੀ। ਗੱਲ ਮਨਜੀਤ ਦੀ ਪੱਕੀ ਆ। ਦੇਖੋ ਧਾਮ ਝਾਮ ਕਿੰਨਾ ਬੰਨ੍ਹਣਾ ਪੈਂਦਾ ਜੀ, ਪਰਾਤ ਚਾਰ ਘਰਾਂ ਦੇ ਜੀ ਭਾਂਡੇ ਇਕੱਠੇ ਕਰਨੇ ਪੈਂਦੇ ਜੀ, ਤਾਂ ਬਣਦਾ ਸਾਗ, ਹੈ ਕਿ ਨਹੀਂ ਮਨਜੀਤ?
ਹੋਰ ਕਿਆ।
ਨਹੀਂ, ਮਸ਼ੀਨ, ਪਰਾਤ, ਫਲਾਣਾ, ਇਹ ਆ ਵੋ ਹੈ। ਇਹ ਪਰਾਤਾਂ ਹੁੰਦੀਆਂ ਜੀ ਸਾਡੀਆਂ ਪਹਿਲੀਆਂ ਪੁਰਾਣੇ ਬਜ਼ੁਰਗਾਂ ਦੇ ਟਾਈਮ ਦੀਆਂ।
ਹੁਣ ਹੱਥਾਂ ਮਤੇ ਹਰਿਆਈ ਜਾਣੀ ਹੋਣੀ।
ਹਾਂ, ਹੱਥਾਂ ਪਰ ਤੇ ਹਰਿਆਈ ਉਹ ਧੋ ਲਈ ਸਵਾਰ ਕੇ।
ਧੋਊਂਗੀ ਸਾਬਣ ਦੀ।
ਹਾਂ, ਬਾਕੀ ਕੰਮ ਕਰਨ ਵਾਲਿਆਂ ਦੇ ਹੱਥਾਂ ਦਾ ਥੋੜ੍ਹਾ ਕੁ ਫਰਕ ਹੁੰਦਾ। ਸਾਡੇ ਹੱਥ ਪਲੇਨ ਹੈ, ਮਨਜੀਤ ਉਹਨੇ ਕੰਮ ਕਰਦੇ ਆ ਘਸ ਘਸ ਕੇ ਹੱਥਾਂ 'ਚ ਬਾਈ ਕਹਿਣਾ ਉਹਦੇ ਤਰੇੜਾਂ ਪੈ ਜਾਂਦੀਆਂ।
ਆਹ ਤਰੇੜਾ ਤਰੂੜਾ ਕੋਈ ਨਹੀਂ ਪੈਂਦਾ।
ਅੱਛਾ, ਟੋਟਰੂ ਅਸੀਂ ਵੀ ਯੋਗਦਾਨ ਪਾ ਦਈਏ ਜੀ। ਲਓ ਜੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਸਾਡਾ ਸਾਗ ਦਹੀਂ ਬਣਾਇਆ ਨਾ। ਹੁਣ ਮੈਂ ਚੱਲਦਾ ਜੀ, ਦੁਕਾਨ 'ਤੇ ਜਾਣਾ ਮੈਂ ਵੀ। ਅਤੇ ਪਿਛਲੇ 2 ਦਿਨਾਂ 'ਚ ਕਰਿਆ ਜੀ, ਤੁਹਾਨੂੰ ਦਿਆ ਤਾਂ ਬਲੌਗ ਪਿਛਲੇ ਤੇ ਪਿਛਲਾ ਟਰੈਕਟਰ ਅਰਜਨ, ਫੇਰ ਅਰਜਨ ਆ ਗਿਆ ਤਾਂ ਜੀ ਇੱਕ ਆਪਣੇ ਕੋਲ 555 ਜੀ, ਬਾ ਮਾਡਲ ਦਾ ਫਰਕ ਤਾਂ ਜੀ ਕ੍ਰੈਸ਼ਰ ਵਾਲਿਆਂ ਦਾ। ਅਤੇ ਉਹ ਵੀ ਕਰਤੇ ਜੀ, ਕੱਲ੍ਹ ਦੇ ਆਏ, ਪਰਸੋਂ ਦੇ ਆ ਸ਼ਾਮ ਨੂੰ 8-9 ਵਜੇ ਜੀ। ਦੇਖੋ ਜੀ, ਫਿਰ ਜੇ ਕੰਮ ਹੁਣ ਉਹਦਾ ਸਮਾਨ ਹੈ ਸ਼ਾਮ ਨੂੰ ਆਇਆ ਕੁਛ, ਕ੍ਰੈਸ਼ਰ ਵਾਲਾ ਕਹਿੰਦਾ, ਮਾਲਕ ਕਹਿੰਦਾ ਵੀ ਸਾਡਾ ਸ਼ਾਮ ਨੂੰ ਚੱਲਦਾ ਜੀ ਮੈਨਿੰਗ ਦਾ, ਤਾਂ ਕਰਕੇ ਬਾਈ ਮੇਰਾ ਤਾਂ ਟਰੈਕਟਰ ਰੈਡੀ ਕਰਕੇ ਦੇ ਕਹਿੰਦਾ। 6 ਵਜੇ ਆਇਆ ਸਮਾਨ, 7 ਵਜੇ, 6 ਵਜੇ ਫਿਰ ਮੈਂ ਫਾਦਰ ਨੂੰ ਵੀ ਭੇਜ ਤਿਆ ਵੀ ਤੂੰ ਜੱਸ ਕਰਨ ਨੂੰ ਲੈ ਕੇ ਜਾ। ਜੱਸ ਕਰਨ ਸਾਡਾ ਕਿਹ ਕਰਦਾ, ਕਹਿੰਦਾ ਮੈਂ ਤਾਂ ਖੇਲਣਾ ਜਾ ਕੇ ਜੀ। ਇਹ ਚੱਕਰ ਹੈ ਜੀ। ਲਓ ਜੀ, ਮਨਜੀਤ ਨੇ ਫੇਰ ਚਲਾਤੀ ਟੂਟੀ, ਹੁਣ ਧੋ ਧੁਆਈਆ ਚੱਲਣਾ।
ਉਹ ਧੋਣੇ ਨਹੀਂ ਹੈਗੇ ਮਸ਼ੀਨ ਹਰ ਤਰ੍ਹਾਂ।
ਇਹ ਤੇ ਮੂਹਰੇ ਚੱਲਦੀਆਂ ਜੀ, ਕਿਉਂਕਿ ਜਿਹੜੇ ਆਪਣੇ ਚਾਰ ਘਰ ਹੈ ਨਾ, ਇਹ ਚਾਰੇ ਇਕੱਠੀਆਂ ਰਹਿੰਦੀਆਂ, ਚਾਰੇ ਸਲਾਹ ਕਰ ਲੈਂਦੀਆਂ, ਜਦੀ ਸੋਚ ਲੈਂਦੀਆਂ।
ਲੈ ਲੈ, ਹਾਂ ਹਾਂ ਹਾਂ, ਮੈਂ ਕਹਿੰਦੀ ਰੋਟੀ ਵੀ ਅਸੀਂ ਇੱਕ ਦੂਜੀ ਨੂੰ ਪੁੱਛ ਕੇ ਹੀ ਖਾਂਦੀਆਂ।
ਇਹ ਹੋ ਵੀ ਸਕਦਾ ਹੈ, ਨਹੀਂ ਹੋ ਤਾਂ ਸਕਦਾ ਹੈ ਕਿ ਨਹੀਂ?
ਹਾਂ, ਵੀ ਤਾਂ ਖਾ ਲਈ, ਮੈਂ ਖਾਣੀ ਨਹੀਂ ਹੁਣ।
ਹਾਂ, ਐਂ ਹੁੰਦਾ ਵੀ ਹੋਣਾ ਵੀ ਕਿਆ ਬਣਾਇਆ ਅੱਜ, ਹਨੀ ਚੱਲਦਾ ਤਾਂ ਹੈ ਹਨਾ। ਤੇ ਬਾਕੀ ਐਂ ਵੀ ਹੋ ਜਾਂਦਾ ਇੱਕ ਦੂਏ ਦੇ ਕੋਠਿਆਂ ਪਰ ਜਦੀ ਨਿਗਾਹ ਮਾਰ ਲੈਂਦੀਆਂ ਇਹ, ਜਾਂ ਚੜ੍ਹਦੀਆਂ ਨਾ ਉੱਪਰ ਵੀ ਹਾਂ ਉਹਨੇ ਕੱਪੜੇ ਧੋ ਤੇ, ਮੈਂ ਰਹਿ ਗਈ, ਮੈਂ ਵੀ ਧੋ ਦੇਵਾਂ ਦੋ ਮਸ਼ੀਨਾਂ ਅੱਜ।
ਲੈ, ਸਾਡਾ ਸਾਰੀਆਂ ਦਾ ਕੋਈ ਉਹ ਨਹੀਂ ਹੈਗਾ ਵੀ ਕਿਹਨੇ ਕਿਹੜੇ ਦਿਨ ਧੋਣੇ ਆ ਜਿਹੜੇ।
ਹਾਂ, ਇਹ ਤਾਂ ਹੈ, ਚਲੋ ਕੋਈ ਨਹੀਂ। ਇੱਕ ਉਹ ਮਸਾਲਾ ਵੀ ਤਾਂ ਪਾਉਂਦੇ ਹੁਣ ਇੱਕ ਵਾਰੀ ਕੱਚਾ
ਬਾਈ ਹੁਣ ਤਾਂ ਮੈਂ ਰੋਟੀ ਖਾ ਲਵਾਂ, ਫੇਰ ਪਾਉਂਗੀ।
ਨਾ। ਮੈਂ ਕਿਆ ਕਿਹਾ ਤੈਨੂੰ ਵੀ ਅੱਜ ਰੋਟੀ ਤੇਰੀ ਬੰਦ ਹੈ? ਹੈਂ?
ਕਿੱਥੇ, ਮੈਂ 9 ਵਜੇ ਰੋਟੀ ਖਾ ਲੈਂਦੀ ਹਾਂ। ਅੱਜ ਕਿੰਨਾ ਟਾਈਮ ਹੋ ਗਿਆ? 12 ਵਜੇ ਗਏ ਹੋਣੇ ਮੈਨੂੰ।
ਮਨਜੀਤ ਦਾ ਤਾਂ ਨਾ ਜੀ ਅੱਗੇ ਜਦ ਜੱਸ ਕਰਨ ਨੂੰ ਬਸ ਕਰਕੇ 9 ਵਜੇ ਤੱਕ ਸਾਨੂੰ ਭੇਜ ਕੇ ਜਦੀ ਪਾ ਕੇ ਬਹਿ ਜਾਂਦੀ ਹੈ ਜੀ। ਅੱਜ ਨਹੀਂ ਮੈਂ ਪੇਟ 'ਚ ਚੂਹੇ ਦੌੜੇ ਹੈਂ।
ਉਹ ਕੀ ਖਾਇਆ ਪਤਾ ਨਾ।
ਹਾਂ ਬਾਈ, ਘੀ ਬਣਾ ਲਿਆ ਜੀ ਪਰਸੋਂ, ਉਹਦਾ ਬਲੌਗ ਤਾਂ ਨਹੀਂ ਮਿਲਿਆ ਤੁਹਾਨੂੰ ਕਿਉਂਕਿ ਮੈਂ ਦੁਕਾਨ 'ਤੇ ਤਾ ਜੀ। ਇੱਕ ਬਬਲੀ ਹੁੰਜਣ ਨਾਂ 'ਤੇ ਆਪਣੀ ਭੈਣ ਆਈਡੀ ਜੁੜੀ ਵੀ ਹੈ ਆਪਣੇ ਨਾਲ, ਅਤੇ ਉਹ ਕਹੇ ਕਰਦੀ, ਕਹਿੰਦੀ ਜਦੋਂ ਤੁਸੀਂ ਸਾਗ ਬਣਾਉਂਦੇ ਮੈਨੂੰ ਬਹੁਤ, ਮੇਰਾ ਤਾਂ ਟੇਸਟੀ ਹੈ ਸਾਗ, ਕਹਿੰਦੀ।
ਮੈਨੂੰ ਨਹੀਂ ਆਂਦਾ ਕੀ ਬਣਾਉਣਾ। ਹਰਦੀਪ ਨੇ
ਚੱਲ ਚਾਹੇ ਜੀ ਮਰਜ਼ੀ ਤੇ ਰਲਵਾਇਆ ਤਾਂ ਤੈਂ, ਤੂੰ ਜੇ ਤੂੰ ਨਹੀਂ ਕੰਮ ਕਰ ਰਹੀ ਸੀ, ਤੂੰ ਮਾੜਾ ਕੁ ਸਾਨੂੰ 2 ਕੁ ਮਿੰਟ ਦਾ ਬਲੌਗ ਤਾਂ ਦੇ ਦਿੰਦੀ। ਹੈਂ?
ਕਿੱਥੇ? ਮੈਂ ਤਾਂ ਉਸ ਦਿਨ ਵਿੱਚੇ ਦਾਲ ਧਰੀ ਸੀ, ਵਿੱਚੇ ਮਸਾਲਾ ਤਿਆਰ ਕਰ ਰਹੀ ਸੀ, ਵਿੱਚੇ ਅਸੀਂ ਘੀ ਰਲਾ ਰਹੇ ਸੀ।
ਅੱਛਾ, ਤਿੰਨ ਚਾਰ ਕੰਮ ਛੇੜੇ ਵੇ ਤੇ।
ਹਾਂ।
ਚਲੋ, ਇਹ ਵੀ ਹੈ, ਵਿੱਚ ਵਿਚਰਦਾ ਹੁੰਦਾ ਨਾ ਪਰਿਵਾਰ ਦੇ, ਉਹਨੂੰ ਹੀ ਪਤਾ ਹੁੰਦਾ ਕਿਆ ਜਾਨ ਨੂੰ ਬਣਦੀ। ਮੈਨੂੰ ਇਹ ਪਤਾ ਮੈਂ ਇਹਨਾਂ ਗੱਲ ਕਿਸ ਤਰ੍ਹਾਂ ਕੱਟਦਾ। ਹੈਂ?
ਹੋਰ ਮੈਂ ਕਹਿੰਦੀ ਤੁਹਾਡਾ ਤਾਂ ਜੀਣਾ ਔਖਾ ਕਰਿਆ ਵਾ।
ਤੀਏ ਦਿਨ ਮੇਰਾ ਨਾ, ਤੀਏ ਦਿਨ ਇਹਨੇ ਹਥਿਆਰ ਵੀ ਇੱਕ ਸੋਟਾ, ਇੱਕ ਘੋਟਣਾ ਬਹੁਤ ਤਕੜੇ ਰੱਖੇ ਮੈਂ। ਤੀਏ ਦਿਨ ਮੇਰਾ ਉਹ ਉਖਲੀ 'ਚ ਸਿਰ ਦੇ ਲੈਂਦੀ ਆ, ਦੋ ਚਾਰ ਮੂਹਲੇ ਮਾਰੇ ਦਿੰਦੀ ਐ।
ਉਹ ਕਰ ਲਓ, ਆਪਣਾ ਸ਼ਹਿਦ ਨਾ ਵਿੱਚ ਰੱਖ ਲਓ।
ਹਾਂ, ਭੁੱਲਣ ਤੋਂ ਹਨਾ।
ਹਾਂ।
ਰੱਖ ਦਿੰਨੇ।
ਪਿਆ ਰਹਿ ਜਾਵੇ।
ਆਹ ਸ਼ਹਿਦ ਹੈ ਜੀ, ਰੱਖ ਦਿੰਨੇ ਆ ਵਿੱਚ ਭਾਈ। ਲਓ ਜੀ, ਜੱਸ ਕਰਨ ਦੇ ਕੱਪੜੇ ਵੀ ਰੱਖ ਲਏ, ਬੂਟ ਵੀ। ਤੇ ਬਾਕੀ ਜਿਹੜਾ ਗੱਡੀ ਵਾਲਾ ਚੂਹਾ ਤਾਂ ਉਹ ਗੱਲਬਾਤ ਜਿਹੜੀ ਚੱਲ ਰਹੀ ਸੀ ਆਪਣੀ ਪਿਛਲੇ ਬਲੌਗ 'ਚ, ਮੈਨੂੰ ਕਈ ਸਿਆਣੇ ਬੰਦਿਆਂ ਨੂੰ ਮੈਂ ਪੁੱਛਿਆ, ਕਹਿੰਦਾ ਚੂਹਾ ਤਾਂ ਕਹਿੰਦਾ ਵੀ ਗਣੇਸ਼ ਜੀ ਦਾ ਭਗਤ ਹੈ, ਕਹਿੰਦਾ ਵੀ ਕੋਈ ਚੱਕਰ ਨਹੀਂ, ਇਹ ਚੰਗਾ ਹੀ ਹੁੰਦਾ, ਕਹਿੰਦਾ ਤੂੰ ਹੁਣ ਇਹ ਭੇਤੀ ਹੋ ਗਿਆ ਤੇਰਾ, ਕਹਿੰਦਾ ਤੇਰੀ ਗੱਡੀ 'ਚ ਰਹਿੰਦਾ, ਕੋਈ ਕੱਟ ਵੱਢ ਨੁਕਸਾਨ ਤਾਂ ਨਹੀਂ ਕਰਿਆ? ਮੈਂ ਨਾ ਜੀ, ਕਹਿੰਦਾ ਬਸ ਲੋੜ ਏ ਨਹੀਂ, ਫਿਰ ਰੱਖ ਕਹਿੰਦਾ ਤੂੰ ਵਿੱਚੇ। ਅੱਜ ਮੈਂ ਪਹਾੜ 'ਚ ਵੀ ਫੋਨ ਕਰਿਆ ਤਾਂ ਚਾਚੇ ਨੇ ਵੀ ਮੈਨੂੰ ਇਹੀ ਸਲਾਹ ਦਈ ਹੈ, ਕਹਿੰਦਾ ਇਹ ਤਾਂ ਚੰਗਾ ਹੀ ਹੁੰਦਾ, ਕਹਿੰਦਾ।
ਲੈ, ਲੈ, ਲੈ।
ਕਹਿੰਦਾ ਬਾਕੀ ਚੂਹਾ ਤੇਰਾ ਕਹਿੰਦਾ ਭੇਤੀ ਹੋ ਗਿਆ, ਜਿੱਥੇ ਵੀ ਤੂੰ ਗੱਡੀ ਖੜਾਊਂਗਾ ਨਾ, ਕਹਿੰਦਾ ਘੁੰਮ ਫਿਰ ਕੇ ਆ ਕੇ ਤੇਰੀ ਗੱਡੀ 'ਚ ਚੜ੍ਹਨਾ ਹੁਣ। ਹੈ ਨਾ ਮਨਜੀਤ?
ਹਾਂ, ਹੋ ਸਕਦਾ।
ਹੈਂ? ਹਾਂ, ਘੁੰਮ ਫਿਰ ਕੇ ਫੇਰ ਬਹਿ ਜਾਣਾ ਉਹਨੇ।
ਨਹੀਂ।
ਹਾਂ।
ਪਰ ਜਿੱਥੇ ਇਹ ਕੜਾਹ ਹੋ ਗਿਆ ਨਾ, ਉੱਥੇ ਤਾਂ ਨਹੀਂ ਆ ਸਕਦਾ।
ਹਾਂ, ਜੇ ਕਿਤੇ ਨਾ ਐ ਹੋ ਗਿਆ ਵੀ ਮੈਂ 20 ਮਿੰਟ ਲਈ ਗੱਡੀ ਖੜਾਈ, ਇਹ ਉਤਰ ਗਿਆ ਘੁੰਮਣ ਫਿਰਨ ਨੂੰ, ਇਹ ਵੀ ਕਿਤੇ ਐ ਤਾਂ ਨਹੀਂ ਕਰਦਾ ਜਿਕਣਾ ਮੁੱਲਾਂ ਪਰ ਗਏ ਤੇ ਇਹ ਵੀ ਘੁੰਮ ਫਿਰ ਲਿਆ ਵੀ ਸ਼ਹਿਰ 'ਚ।
ਖੁਲਵਾ ਕੇ ਸਾਰਾ।
ਹਾਂ।
ਫਿਰ ਦੇਖੇ ਵੀ ਕਿੱਥੇ ਰਿਹਾ, ਕਿੱਥੇ ਨਹੀਂ, ਫਿਰ ਕੱਢ ਦੇਵੇ।
ਹਾਂ।
ਚੂਹੇ ਤੇ ਹੈਰਾਨ ਆ, ਨਾ ਉਹਨੇ ਦਵਾਈ ਖਾਈ, ਕਮਾਲ।
ਦੇਖ ਲੈ, ਹੈਂ, ਇਹਦਾ ਮਤਲਬ ਉਹਨੂੰ ਪਤਾ, ਉਹ ਮੇਰਾ ਬਾਈ, ਮੇਰਾ ਫਰੈਂਡ ਬਣ ਗਿਆ ਉਹ। ਤੈਨੂੰ ਪਤਾ ਇਹ ਗੱਲ ਦਾ? ਇਹ ਗੱਡੀ ਦਾ ਇੰਜਣ ਗਰਮ ਹੋਇਆ ਵਾ ਹੁੰਦਾ, ਸਰਦੀਆਂ ਦਾ ਟਾਈਮ ਹੈਗਾ ਨਾ, ਸੇਕ ਸੂਕ ਕੇ ਸੌਂ ਜੀਦਾ। ਰੋਟੀ ਪਾਣੀ ਫਾਦਰ ਸਾਹਿਬ ਬੈਠੇ ਆ ਲਾ, ਉਹਨਾਂ ਕੋਈ ਛੱਡਣੀ ਆ, ਦੋ ਬੁਰਕੀਆਂ ਖਾ ਕੇ। ਮੈਂ ਦੋ ਕੱਢੀਆਂ ਅੱਧੀ ਅੱਧੀਆਂ ਰੋਟੀਆਂ ਪਰਸੋਂ ਜਦ ਗੱਡੀ ਧੁਆਈ ਹੈ। ਤੇ ਲਓ ਜੀ, ਅੱਜ ਮਨਜੀਤ ਦਾ ਤੁਹਾਨੂੰ ਦਿਖਾ ਦਈਏ ਵੀ ਘਰ ਦੇ ਕੰਮ ਵੀ ਨਿਬੇੜੇ ਵੇ ਨੇ। ਮਾਰ ਲਈਏ ਜੀ ਟਰਾਈ ਇੱਕ ਵਾਰੀ। ਵਾਹ, ਹਾਏ ਤੇਰੇ। ਬਾਕੀ ਬਾਈ ਆਪਣੇ YouTube family ਬਹੁਤ ਕਹਿ ਰਹੀ ਹੈ, ਕਹਿੰਦੀ ਵੀ ਮਨਜੀਤ ਦੀਦੀ ਦਾ ਸੁਭਾਅ ਵੀ ਵਧੀਆ ਤੇ ਕੰਮਕਾਰ ਵੀ, ਸਫਾਈ ਬਹੁਤ ਰੱਖਦੀ ਮਨਜੀਤ ਦੀਦੀ ਕਹਿੰਦੇ। ਮਹਾ ਭਾਈ ਚਲੋ ਆਹ ਵੀ ਠੀਕ ਹੈ। ਚਲੋ ਤੁਸੀਂ ਇੰਨਾ ਕਹਿ ਮੇਰੀਆਂ ਭੈਣੋ, ਐਂ ਕਮੈਂਟ ਕਰ ਦਿਆ ਕਰੋ ਰੋਜ਼, ਇੱਕ ਦੋ ਕਮੈਂਟ ਨਾ ਮਨਜੀਤ ਲਈ ਕਰ ਦਿਆ ਕਰੋ, ਮਾਰ ਦਿਆ ਕਰੋ ਚਾਰ ਪੰਜ ਪੰਪ, ਕੋਈ ਚੱਕਰ ਨਹੀਂ ਜੀ, ਮੈਨੂੰ ਇਹ ਫਾਇਦਾ ਹੈ ਜੀ। ਹੈਂ, ਅੰਗੂਰ ਵੀ ਪਏ ਜੱਸ ਕਰਨ ਦੇ। ਤੇ ਬਾਕੀ ਦੇਖ ਲਓ ਜੀ ਮੇਰੀਓ ਭੈਣੋ, ਜੇ ਮਨਜੀਤ 'ਚ ਖੂਨ ਘੱਟ ਰਹਿੰਦਾ, ਪਰ ਮੈਂ ਫਲ ਫਰੂਟ ਪੂਰਾ ਰੱਖਦਾ। ਦੇਖ ਲਓ, ਇਹ ਦੇਖੋ ਜੀ, ਸਾਰਾ ਕੁਝ ਪਿਆ ਹੈਂ, ਸੰਗਤਰੇ, ਕੀਨੂ, ਆਪਣਾ ਅਮਰੂਦ ਵੀ ਪਏ ਆ ਜੀ, ਅਮਰੂਦ ਆ ਦੇਖੋ, ਸਾਰਾ ਖਾਣ ਨੂੰ, ਸੇਬ। ਹੁਣ ਜੇ ਨਹੀਂ ਖਾਣਾ, ਇਹਨਾਂ ਦਾ ਕੰਮ ਹੈ ਜੀ ਉਹ ਤਾਂ। ਹੁਣ ਜੇ ਇਹ ਨਹੀਂ ਖਾਉਂਗੇ, ਮੇਰਾ ਉਹਦੇ 'ਚ ਕਿਆ ਹੈ ਦੋਸ਼ ਹੈ? ਹੈਂ ਬਾਈ ਮਨਜੀਤ, ਮੇਰਾ ਕਿਆ ਦੋਸ਼ ਹੈ? ਹੁਣ ਤੂੰ ਲਾਗ ਬੈਠ ਕੇ ਨਾ ਸਾਗ ਘੋਟੀ ਜਾਈਂ, ਨਾਲੇ ਇੱਕ ਅੱਧਾ ਸੰਗਤਰਾ ਖਾ ਲਈਂ, ਖੂਨ ਵੱਧ ਜੂਗਾ ਤੇਰੇ 'ਚ, ਵੀਕਨੈਸ ਨਹੀਂ ਹੋਊਗੀ।
ਨਾ, ਇੱਕ ਡੇਲੀ ਖਾਊਂਗੀ, ਫਰਕ ਤਾਂ ਹੈ ਹੀ ਹੈ। ਸੰਗਤਰੇ ਤੇ ਨਾ ਆਪਾਂ ਜੋ ਖਾਂਦੇ ਪੀਂਦੇ ਆ, ਰੋਟੀ ਪਾਣੀ, ਉਹ ਹਜਮ ਹੋ ਜਾਂਦਾ। ਜੇ ਹੁਣ ਖੁਰਾਕ ਖਾ ਲੂੰਗੀ, ਗਰਮੀਆਂ 'ਚ ਤੈਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਫਿਰ ਜਦੋਂ ਪਸੀਨੇ ਨਿਕਲਦੇ, ਆਪਾਂ ਕੰਮ ਕਰਦੇ ਹਾਂ, ਫਿਰ ਐਨਰਜੀ ਘਟਦੀ ਆ ਆਪਣੀ ਸਰੀਰ ਦੀ, ਉਹਦੇ 'ਚ ਤੇਰਾ ਐਨ ਸਰੀਰ ਤੰਦਰੁਸਤ ਰਹੂਗਾ। ਲੈ ਵੀ ਪਰਾਤ ਵੀ ਧੋ ਦੇ ਹੁਣ ਮਨਜੀਤ, ਹੈਂ?
ਉਹਦਾ ਤੁਹਾਨੂੰ ਪਤਾ ਹੀ ਹੈ।
ਹਾਂ।
ਮੈਂ ਜਿੰਨਾ ਮਰਜ਼ੀ ਫਰੂਟ ਖਾ ਲਵਾਂ, ਜੂਸ ਪੀ ਲਵਾਂ, ਮੇਰੇ ਕੋਲ ਨਹੀਂ ਵਧਣਾ।
ਅੱਛਾ, ਜਾਂ ਤੂੰ ਪਹਿਲੇ ਹੀ ਸੋਚੀ ਬੈਠੀ ਐ, ਫਿਰ ਤਾਂ ਵਧਣੀ ਨਹੀਂ।
ਉਹਦਾ ਤੁਹਾਨੂੰ ਪਤਾ ਹੀ ਹੈ।
ਜੇ ਤੂੰ ਕਹੂੰਗੀ ਵੀ ਮੈਂ ਵਧਾਉਣਾ, ਫਿਰ ਵਧੂਗਾ ਵੀ। ਤੇ ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਹੁਣ ਮਿਲੂੰਗੇ ਜੀ ਤੁਹਾਨੂੰ ਸ਼ਾਮ ਦਾ, ਕਿਆ ਪ੍ਰੋਸੀਜਰ ਚੱਲਣਾ, ਮੱਕੀ ਦੀ ਰੋਟੀ ਬਣਾਉਣੀ, ਕੁਝ ਵੀ ਬਣਾਉਣਾ, ਤੇ ਉਹ ਤੁਹਾਨੂੰ ਮਿਲੂਗਾ ਜੀ ਅਗਲੇ ਬਲੌਗ 'ਚ। ਬਾਕੀ ਬਿੰਦਰ ਦੀਆਂ ਕਿਆ ਡਿਊਟੀਆਂ ਲੱਗਣੀਆਂ। ਹੁਣ ਮੈਂ ਚੱਲਿਆ ਜੀ ਦੁਕਾਨ 'ਤੇ, ਤੇ ਜੇ ਕੋਈ ਕੰਮ ਆ ਗਿਆ ਉਹ ਕਰੀਏ, ਤੇ ਬਾਕੀ ਉੱਧਰ ਵੀ ਦੇਖਣਾ ਜ਼ਰੂਰੀ ਹੈ ਦੁਕਾਨ 'ਤੇ ਵੀ। ਇੱਧਰ ਰਹਿ, ਨਾਲੇ ਧੂਏ 'ਤੇ ਐਨਕ ਲਾ ਕੇ ਰੱਖੀ ਬਾਈ।
ਲਾ ਬਸ ਫਿਰ ਤਾਂ।
ਹੈਂ, ਤੇ ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਨੂੰ ਫੁੱਲ ਵਾਚ ਕਰਨ ਲਈ।
ਐਨਕਾਂ ਤਾਂ
ਜਿਨ੍ਹਾਂ ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਕਮੈਂਟ ਕਰੇ ਜੀ, ਅੱਜ ਵੱਧ ਚੜ੍ਹ ਕੇ ਐਡਰੈਸ ਦੇ ਤੇ ਨਾਲ ਉਹਨਾਂ ਨੂੰ ਸਾਗ ਜ਼ਰੂਰ ਮਿਲੂਗਾ ਜੀ ਇੱਕ ਡੋਲਾ।
ਸਾਡੇ ਤਾਂ ਸਾਗ ਵੀ ਵਿਚਾਰਾ ਹਰਿਆਈ ਦੇ ਵਿੱਚ ਬੈਠ ਕੇ ਬਣਦਾ।
ਹਾਂ, ਦੇਖ ਲਓ ਕਿੰਨੇ ਸੋਹਣੇ ਹੈ ਗਮਲੇ ਪਏ, ਚਾਰੇ ਪਾਸੇ ਫੁੱਲ ਫਲੇਲ ਲੱਗੇ ਵੇ ਹੈਂ।
ਇਹਨੂੰ
ਮਨਜੀਤ ਨੂੰ ਇੱਕ ਬਹੁਤ ਸੋਹਣੀ ਪਾਰਕ ਬਣਾ ਕੇ ਦਈ ਵੀ ਅਸੀਂ, ਤਾਂ ਹੀ ਤਾਂ ਮਨਜੀਤ ਖੁਸ਼ ਰਹਿੰਦੀ ਹੈ। ਤੇ ਚਲੋ ਠੀਕ ਹੈ ਜੀ, ਅੱਗੇ ਕੰਮ ਹੁਣ ਤੁਹਾਡਾ ਹੈ, ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ ਤੇ ਅਸੀਂ ਬਲੌਗ ਪਾਉਂਦੇ ਰਹਿਣਾ ਤੇ ਤੁਸੀਂ ਅਟੈਂਡ ਕਰਦੇ ਰਹਿਣਾ ਤੇ ਸਾਡੀ ਪੂਰੀ ਹੈਲਪ ਕਰਨੀ ਹੈਂ ਜੀ।
ਉਹ ਪਤੀਲਾ ਥੋੜਾ ਅੱਗੇ ਨਹੀਂ ਹੈਗਾ, ਪਤੀਲਾ ਅੱਗੇ ਨਾ ਥੋੜਾ।
ਹਾਂ, ਥੋੜ੍ਹਾ ਕੁ ਮੂਹਰੇ ਨੂੰ ਵੱਟ ਖਾਇਆ ਵਾ, ਪਿੱਛੇ ਨੂੰ ਕਰਨਾ ਪੈਣਾ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰਹੋ ਜੀ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।